ਇੱਕ ਹਫ਼ਤਾ ਹੋ ਗਿਆ ਲਗਾਤਾਰ ਕਹਿੰਦੇ ਨੂੰ ਵੀ ਭਾਈ ਇਹਨੂੰ ਦਾਲ ਬਣਾ ਦੇ, ਫੋਨ ਤੇ ਸਾਰੀ ਦਿਹਾੜੀ ਲੱਗੀ ਰਹਿੰਦੀ ਸੀ, ਸਾਰੀ ਦਿਹਾੜੀ।
ਹੂੰ ਪਰ at the end of the ਤੁਸੀਂ ਉਹਦੇ ਨਾਲ ਫੇਰੇ ਲਿੱਤੇ ਨੇ, ਵਿਆਹ ਕੀਤਾ, ਉਹ ਤੁਹਾਡੀ ਘਰ ਵਾਲੀ ਹੈ, ਤੁਹਾਡੇ ਘਰ ਦਾ ਜੀ ਹੈ, ਉਹਨੂੰ ਐ ਨਹੀਂ ਛੱਡਣਾ। ਆਪਾਂ ਘਰ ਵਸਾਉਣ ਵਾਲੀ ਗੱਲ ਕਰੀਏ ਯਾਰ, ਆਪਾਂ ਗਲਤ ਗੱਲ ਨਹੀਂ ਕਰਨੀ। ਤੈਨੂੰ ਆਪਣੇ ਬੱਚੇ ਦੀ ਯਾਦ ਨਹੀਂ ਆਉਂਦੀ?
ਵੀਰ ਜੀ ਯਾਦ ਆਉਂਦੀ ਆ।
ਫਿਰ ਆਣਾ ਨਹੀਂ ਘਰੇ ਆਪਣੇ? ਮੇਰੀ ਮਾਂ ਹੈ, ਬਾਪ ਆ, ਰਿਸ਼ਤਾ ਇਹਦੇ 'ਚ ਕੋਈ ਨੀਵਾਂ ਵੱਡਾ ਨਹੀਂ ਹੁੰਦਾ।
ਨਹੀਂ।
ਨਹੀਂ ਫਿਰ ਹੁਣ ਮੇਰੀ ਗੱਲ ਸੁਣ, ਹੁਣ ਆਪਾਂ ਇਸ ਚੀਜ਼ ਦਾ ਹੱਲ ਤਾਂ ਬਾਬਾ ਜੀ ਬਹਿ ਕੇ ਕਰਨਾ ਪੈਣਾ ਨਾ, ਹੁਣ ਇਹਦਾ ਹੱਲ ਕੀ ਹੈ?
ਅਸੀਂ ਤੇ ਮੰਮੀ ਦੀ ਮੇਰੀ ਦੀ ਇੰਨੀ ਬੇਇੱਜ਼ਤੀ ਕੀਤੀ, ਇਹ ਛੱਡ ਕੇ ਗਏ। ਇਹਨਾਂ ਨੂੰ ਕਹਿੰਦਾ ਹੁਣ ਕਿਉਂ ਰੋਟੀਆਂ ਨਹੀਂ ਖਵਾਈਆਂ ਗਈਆਂ ਇਹਦੇ ਤੋਂ।
ਤੁਸੀਂ ਵੀ ਅਰਦਾਸ ਕਰਿਓ ਸਾਰੇ ਇਸ ਬੱਚੇ ਲਈ, ਕਿਉਂਕਿ ਇਸ ਬੱਚੇ ਨੂੰ ਪੈਸਿਆਂ ਨਾਲੋਂ ਜ਼ਿਆਦਾ ਅਰਦਾਸਾਂ ਦੀ ਲੋੜ ਹੈ। ਵਾਹਿਗੁਰੂ
ਵਾਹ ਬਾਈ, ਇਹ ਵੀ ਇਹ ਕੱਲ੍ਹ ਉਹ ਮੁੰਡੇ ਕਰਕੇ ਗਏ ਆ ਮੇਰੇ ਰੰਗ ਰੁੰਗ ਜਿਹਾ ਅੰਦਰੋਂ, ਤੇ ਉਹਦਾ ਕਰਕੇ ਵੀ ਮਿੱਟੀ ਬਹੁਤ ਡਿੱਗਦੀ ਸੀ ਅੱਖਾਂ 'ਚ।
ਵਾਹਿਗੁਰੂ। ਅੱਛਾ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ
ਵੀਰ ਜੀ ਪਾਣੀ ਲਿਆ ਬਾਈ।
ਨਹੀਂ, ਨਹੀਂ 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 ਕੁਛ ਨਹੀਂ। ਕੀ ਮਦਦ ਕਰੀਏ ਤੁਹਾਡੀ ਹੋਰ ਅਸੀਂ ਹੁਣ ਕੀ ਕਰਨਾ?
ਬਾ ਮਦਦ ਇਹੀ ਆਈ, ਮੈਨੂੰ ਨਾ ਕਿਸੇ ਸੰਥਾ ਦੇ ਬਾਅਦ ਵੀ ਮੈਂ ਬੱਚਾ ਆਪਦਾ ਉੱਥੇ ਸਾਂਭੂ ਵਧੀਆ, ਜਿਵੇਂ ਵੀ ਆਪਣੇ ਹਸਨਪੁਰ ਵਾਲੇ ਆ, ਉਹਨਾਂ ਨਾਲ ਗੱਲਬਾਤ ਕਰਕੇ ਮੈਨੂੰ ਉੱਥੇ ਭੇਜ।
ਅੱਛਾ ਅੱਛਾ, ਹਾਂ ਹਾਂ, ਤੁਸੀਂ ਗਏ ਤਾਂ ਨਹੀਂ ਉਹਨਾਂ ਕੋਲ ਇੱਕ ਵਾਰੀ?
ਨਹੀਂ ਗਏ ਜ਼ਰੂਰ ਆ, ਉਹ ਕਹਿੰਦੇ ਵੀ ਸਾਡੇ ਸਾਂਭਣ ਦਾ ਨਹੀਂ ਆ।
ਕੀ ਕਹਿੰਦੇ? ਹਾਂ, ਉਹਨਾਂ ਕੋਲ ਲਵਾਰਸ ਬੰਦੇ ਨੇ ਨਾ।
ਹਾਂਜੀ ਹਾਂਜੀ, ਜਾਣੀ ਮੈਂ ਇਹ ਕਹਿਤਾ ਵੀ ਚਲੋ ਮੈਂ ਉੱਥੇ ਰਹੂੰਗਾ, ਮੈਂ ਆਪਦੇ ਨਾਲ ਸੇਵਾ ਪਾਣੀ ਕਰੀ ਜਾਊਂ, ਨਾਲੇ ਮੇਰਾ ਬੱਚਾ ਠੀਕ ਰਹੂਗਾ ਜੀ।
ਅੱਛਾ,
ਮੈਨੂੰ ਇੰਨਾ ਕੀ ਬਹੁਤ ਆ, ਕਿਉਂ ਇਕੱਲਾ ਮੈਂ ਹੈਗਾ ਹੀ ਘਰੇ, ਮੈਨੂੰ ਰੋਟੀ ਪਾਣੀ ਦਾ ਵੀ ਫਿਕਰ ਆ, ਬਾਕੀ ਸਮਾਨ ਸੱਤੇ ਦਾ ਵੀ ਆ ਜੀ ਇਹਦਾ।
ਤੁਸੀਂ ਇਹਨਾਂ ਦੀ ਮਾਤਾ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ ਮੈਂ ਨਹੀਂ ਕਰਨੀ ਗੱਲ, ਮੇਰੀ ਸਿੱਧੇ ਨਹੀਂ ਜੀ, ਮੇਰਾ ਜਵਾਬ ਹੈ ਵੀਰ ਜੀ।
ਕਰ ਲਓ। ਚੱਕਰ ਪਤਾ ਕਿ ਦੇਖੋ, ਮੈਂ ਤੁਹਾਡੇ ਤੋਂ ਛੋਟਾ ਬਹੁਤ ਹਾਂ, ਮੇਰੀ ਸੁਣ ਲਓ ਇੱਕ ਮਿੰਟ, ਸੁਣ ਲਓ ਸੁਣ ਲਓ।
ਨਹੀਂ ਨਹੀਂ, ਹਾਂਜੀ ਹਾਂਜੀ ਹਾਂਜੀ
ਇੱਕ ਤਾਂ ਮੈਂ ਕੁਆਰਾ, ਮੈਨੂੰ ਤੁਹਾਡੀ ਵਾਈਫ ਦਾ ਨਾ ਨਾਮ ਪਤਾ ਨਾ ਉਹਦੀ ਸ਼ਕਲ ਦੇਖੀ ਮੈਂ।
ਹਾਂਜੀ
ਕੱਲ੍ਹ ਅਸੀਂ ਤੁਹਾਡੀ ਵੀਡੀਓ ਪਾਈ ਸੀ ਨਾ, ਤਾਂ ਬੜੇ ਲੋਕਾਂ ਨੇ ਫੋਨ ਕੀਤਾ ਕਿ ਇਹਨਾਂ ਦੀ ਹੈਲਪ ਕਰਨੀ ਸੀ, ਮਦਦ ਕਰਨੀ ਹੈ।
ਹਾਂਜੀ
ਫ੍ਰੀ ਦੀ ਸਲਾਹ ਦੇਣ ਵਾਲੇ, ਤਮਾਸ਼ਬੀਨੀ ਕਰਨ ਵਾਲੇ ਬਹੁਤ ਨੇ। ਜਿਵੇਂ ਹੁਣ ਤੁਹਾਡੇ ਦਿਮਾਗ 'ਚ ਆ ਰਿਹਾ ਨਹੀਂ ਮੈਂ ਨਹੀਂ ਫੋਨ ਕਰਨਾ, ਹੈ ਨਾ।
ਹਾਂਜੀ ਹਾਂਜੀ
ਕਿਸੇ ਸੰਸਥਾ ਨੇ, ਕਿਸੇ ਕਿਸੇ ਬੰਦੇ ਨੇ ਨਹੀਂ ਤੁਹਾਨੂੰ ਸਾਂਭਣਾ, ਇਹ ਗੱਲ ਪੱਕੀ ਹੈ, ਭਾਵੇਂ ਤੁਸੀਂ ਘੁੰਮ ਵੀ ਲਓ, ਕਿਉਂਕਿ ਅਗਲੇ ਨੇ ਇਹੀ ਗੱਲ ਕਹਿਣੀ ਹੈ ਕਿ ਤੁਸੀਂ ਉੱਥੇ ਕਰੋਗੇ ਕੀ, ਹੈ ਨਾ।
ਹਾਂਜੀ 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 ਹਾਂਜੀ
ਜੇ ਤਾਂ ਬੱਚਾ ਇਕੱਲਾ ਹੁੰਦਾ ਤਾਂ ਸ਼ਾਇਦ ਹੁਣ ਤੱਕ ਤਾਂ ਇਹ ਦੁਨੀਆ 'ਚ ਵੀ ਨਾ ਹੁੰਦਾ, ਤੁਹਾਡੀ ਮਿਹਨਤ ਕਰਕੇ ਹੈਗਾ, ਠੀਕ ਹੈ।
ਹਾਂਜੀ ਹਾਂਜੀ
ਤੁਸੀਂ ਪਹਿਲੇ ਬਹੁਤ ਘੱਟ ਬਾਪ ਨੇ ਦੁਨੀਆ 'ਚ ਜਿਹੜੇ ਮਾਂ ਤੋਂ ਜ਼ਿਆਦਾ ਮੈਂ ਦੇਖੇ ਨੇ, ਮੈਂ ਹਮੇਸ਼ਾ ਮਾਵਾਂ ਹੀ ਦੇਖੀਆਂ ਬੱਚਿਆਂ ਲਈ ਰੋਂਦੀਆਂ ਤੜਪਦੀਆਂ, ਤੁਸੀਂ ਪਹਿਲੇ ਬਾਪ ਟੱਕਰੇ ਹੋ ਮੈਨੂੰ।
ਹਾਂਜੀ ਹਾਂਜੀ।
ਮੈਂ ਚਾਹੁੰਦਾ ਕਿ ਆਪਣੇ ਬੱਚੇ ਲਈ ਆਪਣਾ ਘਰ ਵਸਾ ਲਓ, ਲੜਾਓ ਨਾ। ਜਿਹੜੀ ਗੱਲ ਦੀ ਲੜਾਈ ਹੁੰਦੀ ਹੈ ਤੁਸੀਂ ਮੈਨੂੰ ਦੱਸ ਦਿਓ, ਆਪਾਂ ਉਹਦਾ ਬਹਿ ਕੇ ਸੋਲਵ ਕਰ ਲੈਣ।
ਇਹ ਵੀਰ ਜੀ ਗੱਲ ਇਉਂ ਹੋਈ ਆ ਜੀ, ਦੇਖੋ ਗੋਰੇ ਤੂੰ ਵੀ ਆਏ ਵੀਰੇ ਉਰੇ।
ਆ ਜਾਓ, ਆ ਜਾਓ, ਆ ਜਾਓ ਵੀਰੇ, ਆ ਜਾਓ। ਤੁਸੀਂ ਕੀ, ਤੁਸੀਂ ਬ੍ਰਦਰ ਹੋ ਇਹਨਾਂ ਦੇ?
ਵੀਰ ਜੀ ਗੱਲ ਇਉਂ ਹੋਈ ਆ ਜੀ, ਹਾਂਜੀ ਵੀਰ
ਅੱਛਾ।
ਹਾਂਜੀ ਹਾਂਜੀ, ਆਹ ਨਾਲ ਹੀ ਘਰ।
ਜੀ ਗੱਲ ਇਉਂ ਹੋਈ ਆ, ਮੈਂ ਘਰੇ ਵਿਹਲਾ ਰਹਿੰਦਾ ਵਾਂ, ਬੱਚੇ ਮਾਰਾ ਰਹਿੰਦਾ ਵਾਂ, ਦਿਨੇ ਰਾਤ ਨੂੰ ਮੈਂ ਸਾਂਭਦਾ, ਦਿਨੇ ਉਹ ਸਾਂਭਦੀ ਸੀ।
ਹੂੰ ਹੂੰ
ਮੈਂ ਤੁਹਾਨੂੰ ਕਹਿ ਇੱਕ ਹਫ਼ਤਾ ਹੋ ਗਿਆ ਲਗਾਤਾਰ ਕਹਿੰਦੇ ਨੂੰ ਵੀ ਭਾਈ ਇਹਨੂੰ ਦਾਲ ਬਣਾ ਦੇ, ਧੋਮੀ ਮੂੰਗੀ ਦੀ ਦਾਲ, ਉਹ ਮੈਕਸੀ ਲਿਆਂਦੀ ਪਈ ਆ ਮੇਰੀ, ਵੀ ਜੇ ਨਹੀਂ ਤੂੰ ਬਣਾ ਕੇ ਦੇ ਮੈਂ ਦੇਊਂ ਆਪੀ।
ਹੂੰ ਹੂੰ
ਵੀਰ ਜੀ ਨਾ ਮੈਨੂੰ ਹਫ਼ਤਾ ਹੋ ਗਿਆ ਇਹ ਕਹਿੰਦੇ ਨੂੰ, ਮੈਂ ਚਲੋ ਜੀ ਨਾ ਬਣਾਈ, ਮੈਂ ਸੁਣੀ ਗਿਆ ਆ ਹੁਣ ਬਣਾ ਦੋ, ਫੋਨ 'ਤੇ ਸਾਰੀ ਦਿਹਾੜੀ ਲੱਗੀ ਰਹਿੰਦੀ ਸੀ, ਸਾਰੀ ਦਿਹਾੜੀ ਉਹ ਫੋਨ 'ਤੇ ਵੀਡੀਓ ਵੜ ਕੇ ਦੇਖੀ ਜਾਂਦੀ ਨੇ, ਮੈਨੂੰ ਨਹੀਂ ਪਤਾ ਵੀ ਕੀ ਚੀਜ਼ ਆ ਉਹ ਵੀ ਨਹੀਂ।
ਹੂੰ ਜਿਹੜੀਆਂ ਉਹ ਤੀਹ ਸੈਕਿੰਡ ਵਾਲੀਆਂ ਵੀਡੀਓ ਹੁੰਦੀਆਂ, ਰੀਲ ਰੀਲਾਂ ਰੀਲਾਂ ਰੀਲਾਂ।
ਉਹ ਨਹੀਂ ਨਹੀਂ, ਉਹ ਕ- ਹਰੀਲਾ ਰੂਲਾਂ ਹਾਂਜੀ ਹਾਂਜੀ, ਉਹ ਦੇਖੀ ਜਾਣਾ। ਕਈ ਵਾਰੀ ਤਾਂ ਤੈਨੇ ਦੁੱਧ ਭੁੱਲ ਜਾਂ ਨਹੀਂ ਪਿਆਉਣਾ ਇਹਨੂੰ। ਤੇ ਮੈਨੂੰ ਕਹਿੰਦੀ ਤੂੰ ਅਗੇ ਵਿਹਲੇ ਤੁਰਿਆ ਫਿਰਦਾ, ਧੱਕੇ ਖਾਨਾ ਵਾ, ਅਗੇ ਤੂੰ ਬਣਾ ਕੇ ਦੇ ਦੇ। ਦੱਸੋ ਜੀ, ਤੀਵੀਂ ਘਰੇ ਹੋਣ ਕਾਰਨ ਬੰਦਾ ਵਿਹਲਾ ਕਿਵੇਂ ਹੋਊਗਾ? ਮੈਨੂੰ ਇਹਦੀ ਇਕੱਲੀ ਇਕੱਲੀ ਚੀਜ਼ ਦਾ ਫਿਕਰ ਆ ਜੀ।
ਤੁਸੀਂ ਤੁਸੀਂ ਦੱਸੋ ਕੀ ਸਲਾਹ ਦਿੰਦੇ ਹੋ? ਦੇਖੋ ਜਿਹੜੀ ਇਹ ਗੱਲ ਕਰ ਰਹੇ ਨੇ ਨਾ, ਦੇਖੋ ਮੈਂ ਦੇਖੋ
ਚਲੋ ਜੀ, ਆਪਾਂ ਫਿਰ ਵੀ ਕੋਸ਼ਿਸ਼ ਹੀ ਕਰਾਂਗੇ ਲਿਆਉਣ ਦੀ, ਕੋਈ ਚੱਕਰ ਨਹੀਂ ਗਾ ਜੀ।
ਅਸੀਂ ਵੀ।
ਮੈਂ ਦੇਖੋ ਮੇਰੀ ਗੱਲ ਸੁਣੋ, ਮੈਨੂੰ ਉਹਦੇ ਆਏ ਦਾ ਤਾਂ ਕੋਈ ਭਾਅ ਨਹੀਂ,
ਹਾਂਜੀ ਹਾਂ,
ਹਾਂਜੀ ਹਾਂਜੀ।
ਪਰ ਮੈਂ ਚਾਹੁੰਦਾ ਕਿ ਤੁਹਾਡਾ ਘਰ ਵਸੇ, ਕਿਉਂਕਿ ਜਿਹੜੀ ਇਹਦੀ ਮਾਂ ਦੀ ਜਗ੍ਹਾ ਉਹ ਬਾਪ ਨਹੀਂ ਲੈ ਸਕਦਾ, ਬਾਪ ਦੀ ਜਗ੍ਹਾ ਮਾਂ ਨਹੀਂ ਲੈ ਸਕਦਾ।
ਠੀਕ ਹੈ ਜੀ। ਫਿਰ ਇੱਕ ਹਫ਼ਤਾ ਹੋਣ ਵਾਲਾ, ਚੌਵੀ ਤਰੀਕ ਨੂੰ ਮੈਂ ਦਰਬਾਰ ਸਾਹਿਬ ਲਗਾਇਆ ਇਹਨੂੰ।
ਤੁਹਾਨੂੰ ਕਿਸੇ ਨੇ ਨਹੀਂ ਸਾਂਭਣਾ।
ਚੌਵੀ ਤੋਂ ਮੈਂ ਨਾ ਚੌਵੀ ਨੂੰ ਅਸੀਂ ਲੜੇ ਹਾਂ, ਚੌਵੀ ਪੱਚੀ ਨੂੰ ਮੈਂ ਜਾਣਾ ਦਰਬਾਰ ਸਾਹਿਬ ਲੈ ਕੇ। ਮੈਂ ਉਹਨੂੰ ਇਹ ਗੱਲ ਕਹੀ, ਚਲੋ ਇਹ ਲੜ ਪਏ, ਮੈਂ ਕਿਹਾ ਵੀ ਸਵੇਰੇ ਤੂੰ ਮੇਰੇ ਨਾਲ ਚੱਲੇਗੀ? ਕਹਿੰਦੀ ਮੈਂ ਨਹੀਂ ਜਾਣਾ। ਮੈਂ ਕਿਹਾ ਠੀਕ ਆ, ਨਾ ਜਾਈ। ਚਲੋ ਜੀ, ਜਿੰਨਾ ਕੁ ਮੇਰੇ ਸਮਾਨ ਗੇਟ 'ਚ ਆਇਆ ਇਹਦਾ ਮੈਂ ਉਹਦਾ ਪਾ ਲਿਆ ਰਾਤ ਨੂੰ। ਮੈਂ ਤਾਂ ਉਹਦੀ ਤਿਆਰੀ ਕਰਨੀ ਆਈ, ਮੈਂ ਜਾਣਾ ਵਾ। ਤੇ ਜਾ ਚਲੋ ਸਵੇਰੇ ਫੇਰ ਮੈਂ ਤੁਰਨ ਲੱਗੇ ਨੇ ਪੁੱਛਿਆ, ਮੈਂ ਕਿਹਾ ਵੀ ਜਾਣਾ ਵਾ? ਕਹਿੰਦੀ ਮੈਂ ਨਹੀਂ ਜਾਣਾ। ਮੈਂ ਵੀ ਨਿੱਕੇ ਮੁੰਡੇ ਨੂੰ ਲਿਜਾਣਾ ਨਾਲ, ਵੀ ਲੈ ਜਾ ਨਾਲ। ਕਹਿੰਦੀ ਮੈਂ ਸਕੂਲ ਭੇਜਣਾ ਨੂੰ। ਮੈਂ ਵੀ ਭੇਜ ਦੇ। ਫਿਰ ਉਹਨੂੰ ਕਹਿੰਦੀ ਵੀ ਅਸੀਂ ਇੱਥੇ ਨਹੀਂ ਰਹਿਣਾ, ਅਸੀਂ ਆਪਦੀ ਜਗਰਾਉਂ ਭੂਆ ਕੋਲ ਚਲੇ ਜਾਣਾ ਵਾ। ਤੇ ਉਹਨੂੰ ਕਹਿੰਦੀ ਵੀ ਆਪਦੇ ਪਾਪਾ ਤੋਂ ਕਹਿੰਦੀ ਪੈਸੇ ਲੈ। ਮੈਂ ਕਿਹਾ ਵੀ ਪਾਪਾ ਤੋਂ ਪੈਸੇ ਕਿਉਂ ਲੈਣੇ?
ਹਾਂਜੀ ਹਾਂਜੀ
ਵੀ ਤੂੰ ਆਧਾਰ ਕਾਰਡ ਵਾਲੀਆਂ ਬੱਸਾਂ ਚੱਲਦੀਆਂ, ਵੀ ਉੱਤੇ ਬਹਿ ਜਾਓ।
ਕੋਈ ਨਹੀਂ।
ਮੈਂ ਵੀ ਫਿਰ ਇਹ ਗੱਲ ਕਹਿਤੀ ਗੁੱਸੇ 'ਚ ਆਏ ਨੇ, ਮੈਂ ਵੀ ਆਧਾਰ ਕਾਰਡ ਵਾਲੀਆਂ ਚੱਲਦੀਆਂ, ਉੱਤੇ ਬਹਿ ਜਾਓ, ਜਾ ਵੜੋ। ਕਹਿੰਦੀ ਵੀ ਇਹਦਾ ਕਿਰਾਇਆ ਲੱਗੂ, ਮੈਂ ਦੋ ਸੌ ਰੁਪਈਆ ਦੇਤਾ। ਨਾ ਵੀਰ ਜੀ ਉਹਨੇ ਮੈਨੂੰ ਗਏ ਨੂੰ ਫੋਨ ਲਾਇਆ ਤੇ ਨਾ ਮੈਨੂੰ ਆਏ ਨੂੰ ਫੋਨ ਲਾਇਆ ਉਹਨੇ।
ਚਲੋ ਦੇਖੋ, ਇਹ ਨਾ ਹਰ ਘਰ ਦੀ ਕਹਾਣੀ ਹੈ, ਕੋਈ ਨਵੀਂ ਕਹਾਣੀ ਨਹੀਂ ਹੈਗੀ, ਹਨਾ, ਹਰ ਘਰ ਦੀ ਕਹਾਣੀ ਹੈ।
ਨਹੀਂ ਫਿਰ ਭਾਜੀ ਕੋਈ ਐਡਾ ਵੱਡਾ ਕੰਮ ਵੀ ਨਹੀਂ ਮੈਂ ਕਰਤਾ ਸੀ।
ਮੇਰੀ ਗੱਲ ਮੇਰੀ ਗੱਲ ਤੁਸੀਂ ਦੇਖੋ, ਉਹ ਜੇ ਨਦਾਨ ਹੈ ਤੁਸੀਂ ਵੱਡੇ ਬਣ ਜਾਓ। ਜੇ ਉਹ ਨਹੀਂ ਸਬਜ਼ੀ ਬਣਾਉਂਦੀ ਤੁਸੀਂ ਬਣਾ ਲਓ।
ਫਿਰ ਉਹਨਾਂ ਨੇ ਭਾਜੀ ਨਹੀਂ, ਮੈਂ ਗੱਲ ਤੋਂ ਸਹਿਮਤ ਆ, ਪਰ ਬਰਾਬਰ ਕਿਉਂ ਬੋਲਦੀ ਹੈ?
ਅੱਜ ਕੱਲ੍ਹ ਤਾਂ ਵੈਸੇ ਹੀ ਜ਼ਮਾਨਾ ਬਦਲ ਰਿਹਾ।
ਫਿਰ ਮੇਰੇ ਤੋਂ ਦੁਖੀ ਹੋਏ ਤੋਂ ਗਾਲਾਂ ਨਿਕਲਦੀਆਂ, ਫਿਰ ਮੈਂ ਮਾਰਦਾ।
ਨਹੀਂ, ਉਹ ਗਲਤ ਹੈ, ਉਹ ਤੁਹਾਡਾ ਮਾਰਨਾ ਵੀ ਗਲਤ ਹੈ, ਪਰ ਮੈਂ
ਚਲੋ ਸਮਝਾਤਾ ਜੀ
ਮੈਂ ਮੰਨਦਾ ਵਾਂ।
ਮੈਂ ਇਹ ਚਾਹੁੰਦਾ
ਅੱਜ ਮੈਂ ਵੀ ਗੱਲ ਕਰ ਖੜਾ ਵੀ ਕੋਈ ਨਹੀਂ, ਆਪਾਂ ਗੁੱਸਾ ਨਹੀਂ ਕਰਨਾ, ਲਿਆਵਾਂਗੇ ਜੀ, ਕੁੜੀ ਤਾਂ ਇੱਥੇ ਹੀ ਲਿਆਉਣੀ ਪੈਣੀ ਆ।
ਆਪਾਂ ਮੈਨੂੰ ਦੱਸੋ, ਮੇਰੀ ਗੱਲ ਸੁਣੋ, ਦੇਖੋ ਮੇਰੀ ਗੱਲ ਸੁਣੋ, ਮੈਂ ਕੋਈ ਤੁਹਾਡੇ ਪਿੰਡ ਦਾ ਸਰਪੰਚ ਨਹੀਂ ਹੈਗਾ ਮੈਂ ਫੈਸਲਾ ਕਰਾਉਣਾ, ਮੈਂ ਤਾਂ ਇਸ ਬੱਚੇ ਲਈ ਆਇਆ, ਹਨਾ।
ਹਾਂਜੀ ਹਾਂ,
ਮੇਰੇ ਪਾਪਾ ਦਾ ਅੱਜ ਜਨਮ ਦਿਨ ਸੀਗਾ। ਅਸੀਂ ਨਾ ਜਨਮ ਦਿਨ ਆਪਣੇ ਪਰਿਵਾਰ ਦਾ ਕੋਈ ਪਾਰਟੀਆਂ ਕਰਕੇ ਲੋਕਾਂ ਨੂੰ ਖਵਾ ਕੇ ਨਹੀਂ ਮਨਾਉਂਦੇ।
ਹਾਂਜੀ,
ਸਾਡੇ ਘਰ ਦਾ ਰਿਵਾਜ ਹੈ, ਸਾਡੇ ਘਰ ਦਾ ਰਿਵਾਜ ਹੈ ਕਿ ਆਪਣਾ ਖੁਸ਼ੀ ਦਾ ਮੌਕਾ, ਜਿਵੇਂ ਮੇਰਾ ਬਰਥਡੇ ਹੈ, ਇਹ ਸੇਵਾ ਕਰ ਦਿੰਦੇ ਨੇ ਕਿ ਇਹਨੂੰ ਦੁਆਵਾਂ ਮਿਲਣ, ਇਹਨਾਂ ਦਾ ਬਰਥਡੇ ਅਸੀਂ ਪਹੁੰਚ ਜਾਂਦੇ ਹਾਂ ਕਿ ਚਲੋ ਤੁਸੀਂ ਸੇਵਾ ਕਰ ਦਿਓ, ਠੀਕ ਹੈ। ਤਾਂ ਅੱਜ ਮੈਂ ਆਪਣੇ ਪਾਪਾ ਦੇ ਬਰਥਡੇ ਵਾਸਤੇ ਇੱਥੇ ਆਇਆ, ਪਰ ਮੈਂ ਚਾਹੁੰਦਾ ਕਿ ਤੁਹਾਡਾ ਕੋਈ ਹੱਲ ਵੀ ਪੱਕਾ ਕਰ ਦਈਏ,
ਅੱਛਾ ਜੀ।
ਹਾਂਜੀ ਹਾਂਜੀ।
ਕਿ ਤੁਹਾਡਾ ਹੱਲ ਕੋਈ ਨਾ ਕੋਈ ਕਰ ਦਈਏ ਜਿਹਦੇ ਨਾਲ ਤੁਹਾਡਾ ਘਰ ਹੱਸਦਾ ਵਸਦਾ ਬਣ ਜਾਵੇ।
ਬਿਲਕੁਲ ਜੀ।
ਮਾਇਆ ਦੀ ਮਦਦ ਦਾ ਕੋਈ ਚੱਕਰ ਨਹੀਂ ਮੈਨੂੰ, ਜਿੰਨੀ ਮਰਜ਼ੀ ਲਈ ਚੱਲੋ, ਪਰ ਇਹਦੀ ਮਾਂ ਦੀ ਜਗ੍ਹਾ ਕਿਸੇ ਨੇ ਨਹੀਂ ਲੈਣੀ।
ਹਾਂਜੀ ਹਾਂਜੀ ਹਾਂਜੀ
ਨਹੀਂ, ਉਹ ਕੋਸ਼ਿਸ਼ ਕਰਾਂਗੇ, ਲਿਆਵਾਂਗੇ ਜੀ ਅਸੀਂ ਆਪ।
ਹਾਂ
ਮੈਂ ਵੀ ਯਾਰ ਹੁਣੇ ਗੱਲਾਂ ਕਰਦਾ ਰਿਹਾ
ਅਸੀਂ ਕਹਿੰਦੇ ਜੀ
ਹਾਂ
ਤੁਹਾਡੇ ਮੂਹਰੇ ਹੀ ਵੀ ਕੋਈ ਗੱਲ ਨਹੀਂ ਜੀ, ਸਹਿਮਤ ਹੋ ਕੇ
ਲੈ ਆਹੀ ਗੱਲਾਂ ਕਰਦੇ ਫੈਮਿਲੀ ਬਾਰੇ ਜੀ।
ਹਾਂ
ਲਿਆਵਾਂਗੇ ਜੀ।
ਲਿਆਵਾਂਗੇ, ਗੁੱਸੇ ਗਿੱਲੇ ਹੋ ਜਾਂਦੇ ਆ, ਕੋਈ ਗੱਲ ਨਹੀਂ।
ਦੇਖੋ ਦੇਖੋ ਜਿਹੜੀਆਂ ਉਹਦੀਆਂ ਗਲਤੀਆਂ ਨੇ, ਇੱਥੇ ਚਾਰ ਬੰਦੇ ਆਪਣੇ ਪਿੰਡ ਦੇ ਮੋਹਤਵਾਰ ਤਮਾਸ਼ਬੀਨ ਨਹੀਂ, ਜਿਹੜੇ ਵਧੀਆ ਬੰਦੇ ਨੇ, ਜਿਹੜੇ ਘਰ ਵਸਾਉਣ ਵਾਲੀ ਗੱਲ ਕਰਨ, ਉਹ ਕਰੋ।
ਹਾਂਜੀ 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 ਹਾਂਜੀ।
ਤੁਸੀਂ ਵੀ ਹੱਥ ਚੁੱਕਣਾ ਬੰਦ ਕਰੋ, ਗਾਲਾਂ ਕੱਢਣੀ। ਦੇਖੋ ਨਹੀਂ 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 ਇੰਨਾ ਮਜਬੂਰ ਨਹੀਂ ਹੋਣਾ, ਹੱਥ ਨਹੀਂ ਚੱਕਣਾ।
ਨਹੀਂ ਭਾਜੀ, ਫਿਰ ਮੈਂ ਮਜਬੂਰ ਹੋਇਆ ਕਰਾਂਗੇ, ਇੱਕ ਤਾਂ ਮੈਂ ਇਹਦੇ ਪਿੱਛੇ ਦੁਖੀ ਹਾਂ ਜੀ।
ਇਹ ਜਿਹੜਾ ਹੱਥ ਚੱਕਣਾ ਨਾ, ਦੇਖੋ ਕੱਲ੍ਹ ਨੂੰ ਸਾਡੀ ਧੀ ਤੇ ਕੋਈ ਸਾਡਾ ਉਹਦਾ ਘਰ ਵਾਲਾ ਹੱਥ ਚੱਕੇ, ਬਰਦਾਸ਼ਤ ਨਹੀਂ ਨਾ ਹੋਣਾ।
ਠੀਕ ਹੈ ਨਾ? ਨਹੀਂ, ਮੈਂ ਗਲਤੀ ਮੰਨਦਾ ਵਾਂ, ਪਰ ਲੇਕਿਨ ਇਹ ਵੀ ਉਹਨੂੰ ਵੀ ਥੋੜ੍ਹੀ ਅਕਲ ਚਾਹੀਦੀ।
ਉਹ ਉਹ ਆਏਗੀ, ਉਹ ਉਹ ਦੇਖੋ ਆਪਾਂ ਹੁਣ ਮੈਂ ਤੁਹਾਡੀ ਸੁਣ ਰਿਹਾ, ਕੱਲ੍ਹ ਕੱਲ੍ਹ ਵੀ ਤੁਹਾਡੀਆਂ ਸੁਣੀ, ਅੱਜ ਵੀ। ਹੁਣ ਜਿਸ ਦਿਨ ਉਹ ਆਏਗੀ ਉਹਦੀਆਂ ਵੀ ਸੁਣਾਂਗੇ।
ਹਾਂਜੀ ਹਾਂਜੀ।
ਕੋਈ ਨਹੀਂ।
ਦੋਨਾਂ ਚੋਂ ਜਿਹੜਾ ਸਹੀ ਹੋਇਆ, ਥੋੜ੍ਹੀ ਜਿਹੀ ਆਦਤਾਂ ਤੁਸੀਂ ਬਦਲੋ, ਥੋੜ੍ਹੀ ਜਿਹੀ ਆਦਤਾਂ ਉਹ ਬਦਲੇਗੀ।
ਫਿਰ ਫਿਰ ਭਾਜੀ ਇੱਕ ਗੱਲ ਹੋਰ ਆ, ਉਹਦਾ ਹੱਕ ਨਹੀਂ ਬਣਦਾ ਜੀ ਮੈਨੂੰ ਆ ਕੇ ਫੋਨ ਲਾਉਣ ਦਾ ਫਿਰ ਉਹਦਾ?
ਬਣਦਾ ਬਣਦਾ ਤੁਸੀਂ ਕੀਤਾ ਫਿਰ ਤੁਹਾਡਾ ਵੀ ਹੱਕ ਬਣਦਾ ਹੈ।
ਹਾਂਜੀ, ਮੈਂ ਨਹੀਂ ਲਾਇਆ ਹੈਗਾ ਜਮੇ ਨਹੀਂ। ਫਿਰ ਮੈਂ ਕਿਉਂ ਲਾਵਾਂ ਭਾਜੀ? ਫਿਰ ਤਾਂ ਮੈਂ ਨੀਵਾਂ ਹੋ ਗਿਆ ਬੰਦਾ ਭਾਈ।
ਚਲੋ ਅੱਛਾ, ਮੇਰੀ ਗੱਲ ਸੁਣ ਨੀਵਾਂ, ਇੱਕ ਮਿੰਟ, ਨਹੀਂ ਨਹੀਂ ਨੀਵਾਂ ਕਦੀ ਨਾ ਦੇਖੋ, ਮੇਰੇ ਮੇਰੀ ਘਰ ਵਾਲੀ ਹੈ, ਇਹ ਤਾਂ ਮੈਂ ਕੁਆਰਾ, ਮੇਰੀ ਮਾਂ ਹੈ, ਬਾਪ ਆ, ਰਿਸ਼ਤਾ, ਇਹਦੇ 'ਚ ਕੋਈ ਨੀਵਾਂ ਵੱਡਾ ਨਹੀਂ ਹੁੰਦਾ।
ਨਹੀਂ, ਗੱਲ ਤਾਂ ਉਹਨਾਂ ਮੈਂ ਮੰਨਦਾ ਵੀ ਉਹ ਚਲੀ ਗਈ ਸੀ, ਉਹ ਤੋਂ ਬਾਅਦ ਚ ਵਾਪਸ ਘਰੇ ਆਉਂਦੀ।
ਨੀਵਾਂ ਵੱਡਾ ਹੁੰਦਾ ਗਵਾਂਢੀ। ਹਾਂ, ਤੁਸੀਂ ਫੋਨ ਕਰ ਲੈਂਦੇ, ਇਹਦਾ ਮੂੰਹ ਦੇਖ ਕੇ ਫੋਨ ਕਰ ਲਿਆ ਕਰੋ।
ਮੈਂ ਲਾਇਆ ਨਹੀਂ, ਮੈਂ ਨਹੀਂ ਲਾਇਆ ਫੋਨ ਉਹਨੂੰ।
ਹੁਣ ਤੁਸੀਂ ਦੱਸੋ, ਤੁਸੀਂ ਵੱਡੇ ਹੋ ਬਾਈ ਜੀ, ਇਹਨਾਂ ਦੇ ਭਰਾ ਹੋ, ਆਪਾਂ ਤੁਹਾਡੀ ਵਾਈਫ ਨਾਲ ਹੀ ਰਹਿੰਦੇ ਨੇ, ਤੁਸੀਂ ਚਾਹੁੰਦੇ ਹੋ ਨਾ ਇਹਦੀ ਵੀ ਘਰ ਵਾਲੀ ਨਾਲ ਰਵੇ?
ਹਾਂਜੀ। ਹਾਂਜੀ। ਅਸੀਂ ਤਾਂ ਕਹਿੰਦੇ ਹਾਂ ਵਧੀਆ ਜੀ, ਦੋਨੇ ਰਲ ਮਿਲ ਕੇ।
ਆਪਾਂ ਕਿੱਦਾਂ ਹੱਲ ਕਰੀਏ ਇਹਨਾਂ ਦੇ ਘਰ ਦਾ?
ਅਸੀਂ ਤਾਂ ਇਹ ਗੱਲ ਤਾਂ ਜੀ
ਦੇਖੋ ਮਾਇਆ ਮਾਇਆ ਨਾਲ ਹੱਲ ਨਹੀਂ ਹੋਣਾ।
ਜਿਵੇਂ ਮਰਜ਼ੀ ਤੁਸੀਂ ਕਰ ਦਿਓ ਬਸ।
ਮੈਂ ਨਹੀਂ, ਦੇਖੋ ਮੈਂ ਤੁਹਾਡਾ ਛੋਟਾ ਭਰਾ ਵਾਂ, ਉਮਰ 'ਚ ਮੇਰੀ ਗੱਲ ਸੁਣੋ, ਜਿਹੜੀ ਗੱਲ ਜਿਹੜੀ ਚੀਜ਼ ਦੀ ਮੈਨੂੰ ਨਹੀਂ
ਨਹੀਂ ਨਹੀਂ ਨਹੀਂ,
ਅਸੀਂ ਇਹ ਕਹਿੰਦੇ ਜੀ, ਜਿਵੇਂ ਇਹ ਕੇਅਰ ਬੱਚੇ ਦੀ ਕਰਦਾ, ਦੋਨੇ ਜੀ ਐਂ ਰਲ ਕੇ ਕਹਿੰਦੇ ਛੇ ਮਹੀਨੇ ਬੱਚੇ ਇਹਨਾਂ ਦਾ ਹੌਸਲਾ
ਪਤਾ, ਦੇਖੋ ਉਹ ਵੀ ਮਾਂ
ਇਹ ਵੱਧ ਸਾਂਭਦਾ ਜੀ,
ਹੁੰਦਾ ਜੀ,
ਮੇਰੀ ਦੇਖ
ਵੈਸੇ ਤਾਂ ਅਸੀਂ ਸਾਰੇ
ਹੌਸਲਾ ਹੋ ਜਾਂਦਾ।
ਮੇਰੀ ਗੱਲ ਸੁਣੋ, ਹੁਣ ਮਾਂ ਨੂੰ ਮਮਤਾ ਮੈਂ ਜਗਾ ਨਹੀਂ ਸਕਦਾ
ਕਹਿੰਦੇ ਆ।
ਹਾਂਜੀ ਹਾਂਜੀ।
ਹਾਂ,
ਕਿ ਮੈਂ ਮਾਂ ਨੂੰ ਕਵਾਂ ਕਿ ਬੁਲਾ ਲਿਓ, ਜੇ ਕੋਈ ਤੁਹਾਡੇ ਹੋਰ ਰਿਸ਼ਤੇਦਾਰ ਇੱਥੇ ਨੇੜੇ ਤੇੜੇ ਹੈਗੇ ਨੇ ਬੁਲਾ ਲਓ, ਮਾਮੇ ਜੀ ਨੂੰ ਬੁਲਾ ਲਓ।
ਮਾਮੇ ਨਾਲ ਮਾਮੇ ਨਾਲ ਸੱਦ ਲਈ ਮਾੜਾ ਜਿਹਾ। ਨਹੀਂ ਨਹੀਂ, ਇਧਰੋਂ ਸਾਡੇ ਮਾਮੀ ਜੀ ਆ ਸਾਹਮਣੇ ਇਧਰਲੇ ਪਾਸੇ ਆ, ਤੇ ਉਹ ਨਵੀਂ ਨੂੰ ਸੱਦ ਲਈ।
ਕੌਣ ਨੇ ਮਾਮੇ ਜੀ?
ਉਹ ਤੁਹਾਨੂੰ ਸਾਰੇ ਦੱਸ ਦੇਣਗੇ ਜੀ ਕਿਹਦੀ ਗਲਤੀ ਹੈ, ਕੀ ਗੱਲਬਾਤ।
ਅੱਛਾ, ਮੈਂ ਕਹਿੰਦਾ ਉਹ ਗਲਤ ਹੈ, ਆਪਾਂ ਕਿਸੇ ਨੂੰ ਪੁੱਛ ਕੇ ਉਹਨੂੰ ਗਲਤ ਨਹੀਂ ਕਹਿਣਾ, ਆਪਾਂ ਪਹਿਲਾਂ ਹੀ ਕੋਸ਼ਿਸ਼ ਕਰਤਾ ਉਹ ਗਲਤ ਹੈ, ਪਰ at the end of the ਤੁਸੀਂ ਉਹਦੇ ਨਾਲ ਫੇਰੇ ਲਿੱਤੇ ਨੇ, ਵਿਆਹ ਕੀਤਾ, ਉਹ ਤੁਹਾਡੀ ਘਰ ਵਾਲੀ ਹੈ, ਤੁਹਾਡੇ ਘਰ ਦਾ ਜੀ ਹੈ, ਉਹਨੂੰ ਐ ਨਹੀਂ ਛੱਡਣਾ।
ਬਸ ਹਾਂ,
ਉਹ ਕਿਹੜਾ ਬਹੁਤ ਖੁਸ਼, ਉਹਦਾ ਫੋਨ ਬੰਦ ਕਰਾ ਦਿਓ ਤੁਸੀਂ, ਇੱਕ ਸ਼ਰਤ ਹੈ, ਫੋਨਾਂ ਨੇ ਤਾਂ ਬੋੜੇ ਫੋਨ ਫੋਨ
ਨਹੀਂ ਕੋਈ ਨਹੀਂ, ਫਿਰ ਸੱਦ ਲੈਣਾ, ਸੱਦਣ ਦੀ ਗੱਲ ਨਹੀਂ। ਫੋਨ ਮੈਂ ਕਿਹਾ ਵਾ, ਕਹਿੰਦੀ ਫੋਨ ਨਹੀਂ ਬੰਦ ਕਰਨਾ। ਇਹ ਉਹਦੇ ਰਿਸ਼ਤੇਦਾਰ ਵੀ ਕਹਿੰਦੇ ਕਹਿੰਦੇ ਵੀ ਸਾਡੀ ਧੀ ਨੇ ਫੋਨ ਲਾਉਣਾ ਕਿੱਥੋਂ ਲਾਊ? ਮੈਂ ਕਿਹਾ ਵੀ ਆਹ ਫੋਨ ਕਾਹਦੇ ਲਈ ਆ, ਇਹ ਤੇ ਲਾਓ।
ਉਹਨੂੰ ਬਟਨ ਵਾਲਾ ਫੋਨ ਲੈ ਦਿਓ, ਫੋਨਾਂ ਨੇ ਜ਼ਿਆਦਾ ਬੇੜਾ ਗਰਕ ਕਰਤਾ।
ਮੰਨਦੀ ਨਹੀਂ ਇਹ। ਮੈਂ ਤੁਹਾਡੇ ਸਾਹਮਣੇ ਹੁਣ ਫੋਨ ਲਾ ਦਿੰਦਾ ਉਹਨੂੰ ਜੇ ਕਹਿੰਦੇ ਹੋ ਤਾਂ।
ਬਹੁਤ ਜੀ, ਅੱਜ ਕੱਲ੍ਹ ਇਹਨੇ ਵੀ ਬਹੁਤ ਖਰਾਬ ਕਰਿਆ ਮਾਹੌਲ।
ਚੱਲ ਲਾਓ, ਲਾ ਲਓ, ਮੈਂ ਲਾਨਾ ਮੈਂ ਲਾਨਾ ਤੁਸੀਂ ਰਹਿਣ ਦਿਓ, ਮੈਂ ਲਾਨਾ। ਮੈਂ ਇੱਦਾਂ ਗੱਲ ਕਰੂੰਗਾ ਜਿਵੇਂ ਮੈਂ ਤੁਹਾਡੇ ਕੋਲ ਨਹੀਂ ਖੜਾ। ਤੁਸੀਂ ਨੰਬਰ ਇੱਥੇ ਭਰ ਦਿਓ ਨੰਬਰ।
ਨੰਬਰ ਇਹ 'ਚ ਰੁਕ ਜਾਓ, ਮੈਨੂੰ ਕਰਨ ਦੋ ਇਹ 'ਚ ਫੀਡ ਜਿਹਾ।
ਆਪਾਂ ਘਰ ਵਸਾਉਣ ਵਾਲੀ ਗੱਲ ਕਰੀਏ ਯਾਰ, ਆਪਾਂ ਗਲਤ ਗੱਲ ਨਹੀਂ ਕਰਨੀ,
ਨਹੀਂ ਸਰ ਜੀ। ਹਾਂਜੀ, ਦਿਮਾਗ ਅਸਲ 'ਚ ਸਰ ਜੀ ਫੀਵਰ ਹੋਇਆ ਸੀਗਾ, ਟੈਂਪਰੇਚਰ
ਆਪਾਂ ਗਲਤ ਗੱਲ ਨਹੀਂ ਕਰਨੀ। ਦਿਓ ਮੈਂ ਭਰਦਾ
ਆਹ ਨੰਬਰ ਆ ਜੀ।
ਇਹਦੇ ਦਿਮਾਗ 'ਤੇ
ਉੱਪਰ ਵਾਲਾ।
ਹਾਂਜੀ ਹਾਂਜੀ, ਦੋਨੇ ਹੀ ਆ ਜਾਣਗੇ।
ਜਾਮ ਲੱਗਿਆ, ਇੱਕਦਮ ਇਫੈਕਟ ਹੋ ਗਿਆ।
ਉਹ ਇੱਕ ਫੀਡ ਹੈ,
ਦੇਖੋ ਤੁਸੀਂ ਜਨਾਨੀ ਨੂੰ ਪਿਆਰ ਤਾਂ ਤੁਸੀਂ ਵੀ ਆਪਣੀ ਕਰਦੇ ਹੋ, ਦਿਲ ਭਰਿਆ ਹੋਇਆ ਦੇਖੋ।
ਜਗਰਾਉਂ ਵੀ ਦਿਖਾਇਆ ਸੀਗਾ ਜੀ, ਚੱਕਰਵਰਤੀ ਵਾਲੇ ਵੀ ਡਾਕਟਰ ਸੀਗੇ, ਫਿਰ ਉਹ ਰਜਿੰਦਰਾ
ਉਹਨੇ ਫੀਡ ਕਰ, ਮੈਨੂੰ ਤਾਂ ਕਰਨਾ ਨਹੀਂ ਆਉਂਦਾ ਜੀ ਫੀਡ।
ਇਹ ਬੱਚੇ ਕਰਕੇ ਨਾ ਘਰ ਵਸਣਾ ਚਾਹੀਦਾ ਯਾਰ ਤੁਹਾਡਾ। ਕੀ ਨਾਮ ਹੈ ਇਹਨਾਂ ਦਾ?
ਹੋ ਗਿਆ। ਸੰਦੀਪ ਕੌਰ।
ਚੁੱਪ ਰਹੀ ਮਿੰਟ ਯਾਰ।
ਹੈਲੋ।
ਹਾਂਜੀ, ਸੰਦੀਪ ਕੌਰ ਜੀ ਬੋਲ ਰਹੇ ਹੋ?
ਹਾਂਜੀ, ਸੰਦੀਪ ਕੌਰ ਜੀ।
ਹਾਂਜੀ ਹਾਂਜੀ ਭੈਣੇ, ਮੈਂ ਸਤਿ ਸ਼੍ਰੀ ਅਕਾਲ ਜੀ, ਮੈਂ ਨਾ ਲੁਧਿਆਣੇ ਤੋਂ ਬੋਲਦਾ, Anmol Kwatra.
ਹਾਂਜੀ ਹਾਂਜੀ ਸਰ।
ਪਛਾਣ ਲਿਆ?
ਹਾਂਜੀ ਸਰ, ਹਾਂਜੀ ਪਛਾਣ ਲਿਆ।
ਅੱਛਾ ਭੈਣੇ, ਮੈਂ ਤੇਰੇ ਚਰਨਾਂ 'ਚ ਇੱਕ ਬੇਨਤੀ ਕਰਨੀ ਸੀ ਕਿ ਆ ਬੱਚੇ, ਅੱਜ ਮੈਂ ਤੇਰੇ ਘਰ ਆਇਆ ਇੱਥੇ ਤੇਰੇ ਪਿੰਡ ਰਾਏਕੋਟ, ਤੈਨੂੰ ਆਪਣੇ ਬੱਚੇ ਦੀ ਯਾਦ ਨਹੀਂ ਆਉਂਦੀ?
ਹਾਂਜੀ। ਵੀਰ ਜੀ ਯਾਦ ਆਉਂਦੀ ਆ।
ਫਿਰ ਆਉਣਾ ਨਹੀਂ ਘਰੇ ਆਪਣੇ?
ਆਉਣਾ ਵੀ ਹੈ ਵੀਰ ਜੀ, ਘਰੇ ਆਉਣਾ ਸੀਗਾ, ਹੁਣ ਇਹਨੇ ਗੱਲਾਂ ਹੀ ਇਹੋ ਜਿਹੀਆਂ ਕਰਕੇ ਮੈਨੂੰ ਇੰਨਾ ਕੁੱਟਿਆ, ਬਹੁਤ ਜ਼ਿਆਦਾ ਕੁੱਟਿਆ।
ਨਾ ਨਾ, ਮੈਂ ਜਿਹੜਾ ਜਿਹੜਾ ਨੇ ਤੈਨੂੰ ਕੁੱਟਿਆ ਤਾਂ ਗਲਤ ਗੱਲ ਹੈ, ਮੈਂ ਵੀ ਕਿਹਾ ਕਿ ਹੱਥ ਨਹੀਂ ਚੁੱਕਣਾ ਚਾਹੀਦਾ ਇੱਦਾਂ ਕਿਸੇ ਤੇ, ਪਰ ਆਪਾਂ ਘਰ ਵਸਾਉਣਾ ਹੈ, ਕਿੱਦਾਂ ਵਸਾਉਣਾ? ਦੇਖ ਬੱਚੇ ਨੂੰ ਇਸ ਟਾਈਮ ਲੋੜ ਹੈ ਤੇਰੀ। ਹੈਲੋ, ਹਾਂਜੀ ਹਾਂਜੀ ਬਾਈ ਜੀ, ਹਾਂਜੀ ਸਤਿ ਸ਼੍ਰੀ ਅਕਾਲ ਬਾਈ ਜੀ।
ਹੈਲੋ ਵੀਰ ਜੀ,
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਕੋਈ ਨਹੀਂ, ਗੁੜੀਆ ਇੱਥੋਂ ਗਈ ਸੀਗੀ, ਮੰਨ ਲਓ ਜਿਉਂ ਮੁੰਡਾ ਬਿਮਾਰ ਹੋਇਆ, ਇਹ ਉਹਨੂੰ ਵੀ ਸਾਂਭਦੀ ਆ, ਸਭ ਕੁਝ ਉਹਦੀ ਕਰਦੀ ਆ ਹਨਾ।
ਜੀ ਬਾਈ ਜੀ। ਜੀ ਬਾਈ ਜੀ।
ਇਹਦਾ ਜਦੋਂ ਵੀ ਜੀ ਕਰਦਾ ਵੀਰੇ, ਕਦੇ ਛਾਪੇ ਨਾਲ, ਕਦੇ ਮੰਨ ਲਓ ਡੋਲੂ ਨਾਲ, ਕਦੇ ਜੱਗ ਨਾਲ, ਜਿਹੜੀ ਚੀਜ਼ ਹੱਥ 'ਚ ਆਉਂਦੀ ਉਸੇ ਨਾਲ ਕੁੱਟਦਾ ਕੁੜੀ ਨੂੰ ਹਨਾ।
ਉਹ ਤਾਂ ਗਲਤ ਗੱਲ ਹੈ ਜੀ, ਉਹ ਤਾਂ ਬਹੁਤ ਗਲਤ ਹੈ, ਉਹ ਤਾਂ ਮੈਂ ਵੀ ਕਿਹਾ, ਉਹ ਤਾਂ ਬਹੁਤ ਨਹੀਂ ਨਹੀਂ
ਇਹ ਕੌਣ ਕੁੱਟ ਖਾਊਗਾ? ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਇੱਕ ਮਿੰਟ ਕੁੜੀ ਦਾ ਨਹੀਂ, ਤੁਸੀਂ ਆਸੇ ਪਾਸੇ ਪਿੰਡ ਦੇ ਵਿੱਚੋਂ ਜਿਹੜੇ ਚਾਰ ਘਰ ਆ ਉਹਨਾਂ ਤੋਂ ਪੁੱਛੋ ਵੀ ਕੁੜੀ ਕਿੰਨਾ ਕੁ ਬੋਲਦੀ ਤੇ ਕਿੰਨਾ ਕੁ ਕੁੱਟਦਾ ਤੇ ਕਿੰਨਾ ਕੁ ਕੁੜੀ, ਮੰਨ ਲਓ ਕਿੰਨੇ ਦਿਨ ਹੋ ਗਏ ਕੁੜੀ ਨੂੰ ਗਈ ਨੂੰ?
ਨਹੀਂ ਉਹ ਤਾਂ ਮੈਨੂੰ ਸਾਰੇ, ਮੇਰੀ ਗੱਲ ਸੁਣੋ, ਮੇਰੀ ਗੱਲ ਉਹ ਤਾਂ ਸਾ- ਮੇਰੀ ਗੱਲ ਸੁਣੋ, ਉਹ ਸਾਰਿਆਂ ਨੇ ਕਿਹਾ ਮੈਨੂੰ ਇੱਥੇ।
ਸਿਰਫ ਚਾਰ ਦਿਨ ਹੋ ਗਏ ਇੱਥੋਂ ਗਈ ਨੂੰ। ਇੱਕ ਮਿੰਟ ਵੀਰ ਜੀ, ਇਹ ਅੰਮ੍ਰਿਤਸਰ ਲੈ ਕੇ ਗਿਆ, ਮੁੰਡੇ ਨੂੰ ਲੈ ਕੇ ਜਾਣਾ ਸੀ ਪਹਿਲਾਂ, ਇਹਨੇ ਇਹਨੂੰ ਕੁੱਟਿਆ, ਕੁੱਟ ਕੇ ਇਹਨੂੰ ਪੈਸੇ ਦਿੱਤੇ, ਕਹਿੰਦਾ ਤੂੰ ਆਪਦਾ ਚਲੀ ਜਾ ਇੱਥੋਂ, ਮੈਂ ਮੁੰਡੇ ਨੂੰ ਅੰਮ੍ਰਿਤਸਰ ਲੈ ਕੇ ਚੱਲਿਆ। ਠੀਕ ਆ, ਆਪ ਪੈਸੇ ਦੇ ਕੇ ਗਿਆ। ਯਾਰ ਇਹ ਕਿਹੜਾ ਬੰਦਾ ਹੁੰਦਾ ਇਹੋ ਜਿਹਾ ਜਿਹੜਾ ਜਨਾਨੀ ਨੂੰ ਚੌਵੀ ਘੰਟੇ ਕੁੱਟੀ ਜਾਣਾ? ਜੇ ਆਪਣਾ ਘਰੇ ਬੱਚਾ ਬਿਮਾਰ ਆ, ਇਹਦਾ ਮਤਲਬ ਆਪਾਂ ਜਨਾਨੀ ਕੁੱਟਾਂਗੇ?
ਨਹੀਂ ਨਹੀਂ, ਇਹ ਤਾਂ ਗਲਤ। ਤੁਸੀਂ ਪਿਤਾ ਜੀ ਬੋਲ ਰਹੇ ਹੋ ਬੱਚੀ ਦੇ?
ਨਹੀਂ ਵੀਰ ਜੀ, ਮੈਂ ਮੰਨ ਲਓ ਇਹਦਾ ਜੀਜਾ ਐ ਕੁੜੀ ਦਾ, ਸਾਡੂ ਹੀ ਐ ਇਹਦਾ ਮੁੰਡੇ ਦਾ।
ਅੱਛਾ, ਨਹੀਂ ਨਹੀਂ, ਦੇਖੋ ਜਿਹੜੀ ਤਾਂ ਸ਼੍ਰੀਮਾਨ ਜੀ ਜਿਹੜੀ ਗੱਲ ਗਲਤ ਹੈ ਉਹ ਮੈਂ ਵੀ ਗਲਤੀ
ਫਿਰ ਕਹਿੰਦਾ ਮੈਂ ਰੋਟੀਆਂ ਖਵਾਉਣਾ, ਰੋਟੀਆਂ ਹੋਰ ਕੌਣ ਖਵਾਊਗਾ? ਜੇ ਆਪਾਂ ਵਿਆਹ ਕੇ ਲਿਆਂਦੇ ਕਿਹਨੇ ਖਵਾਉਣੀ ਆ?
ਉਹ ਸੁਣ ਤਾਂ ਲਓ ਬਾਬਾ ਜੀ, ਜਿਹੜੀ ਗੱਲ ਗਲਤ ਆ ਉਹ ਤਾਂ ਮੈਂ ਵੀ ਗਲਤੀ ਕਹਿ ਰਿਹਾ, ਮੈਂ ਕੋਈ ਇਹ ਤਾਂ ਨਹੀਂ ਕਹਿ ਰਿਹਾ ਕੁੱਟਣਾ ਸਹੀ ਹੈ। ਉਹ ਤਾਂ ਮੈਂ ਪਹਿਲਾਂ ਜਦੋਂ ਮੈਨੂੰ
ਤੁਹਾਡੇ ਕੋਲੇ ਹੁਣ ਇੱਕ ਮਿੰਟ, ਤੁਹਾਡੇ ਕੋਲੇ ਵੀਡੀਓ ਚ ਲੁਧਿਆਣੇ ਇਹਨੇ ਕਿਹਾ ਵੀ ਮਾਂ ਛੱਡ ਕੇ ਬਹੁਤ ਟਾਈਮ ਦੀ ਗਈ ਆ, ਦਿਨ ਤਾਂ ਹੋਏ ਚਾਰ, ਇਹਨੇ ਕੁੱਟ ਕੇ ਆਪ ਘਰੋਂ ਭੱਜੀ ਆ।
ਨਹੀਂ ਹਫਤਾ ਹੀ ਕਿਹਾ ਜੀ, ਹਫਤਾ ਹੀ ਕਿਹਾ, ਹਫਤਾ ਹੀ ਕਿਹਾ। ਪਰ ਹੁਣ ਮੈਂ ਘਰ ਆਇਆ, ਮੈਨੂੰ ਇਹ ਦੱਸੋ, ਮੈਂ ਤਾਂ ਚਲੋ ਮੈਨੂੰ
ਆ ਕਰ ਕੀ ਗੱਲ ਤੂੰ।
ਹਾਂਜੀ
ਜੀਜਾ ਜੀ ਨੇ ਆਪਣੀਆਂ ਸੁਣਾਤੀਆਂ ਤੇ ਫੋਨ ਤੁਹਾਨੂੰ ਫੜਾਤਾ, ਹੁਣ ਜੀਜਾ ਜੀ ਨੇ ਕੋਈ ਮੇਰੀ ਵੀ ਸੁਣ ਲੈਣ ਚਾਰ ਕੁ।
ਹਾਂਜੀ ਹਾਂਜੀ, ਸੁਣੀ ਜਾਂਦੇ ਵੀਰੇ, ਕੋਲੇ ਹੀ ਬੈਠੇ ਆ।
ਹਾਂ ਜੀਜਾ ਜੀ, ਹੁਣ ਤੁਸੀਂ ਸਾਰੀਆਂ ਕਹਿਤੀਆਂ, ਹੁਣ ਮੈਨੂੰ ਇਹ ਦੱਸੋ ਘਰ ਵਸਾਣਾ ਹੈ, ਮਾਰਕਟਾਈ ਇਹਦੀ ਨਹੀਂ ਹੋਏਗੀ, ਇਸ ਗੱਲ ਦੇ ਤਾਂ ਮੈਂ ਵੀ ਖਿਲਾਫ ਹਾਂ। ਮਾਰਕਟਾਈ ਹੋਏਗੀ, ਮੈਂ ਖੁਦ ਇਹਦੇ ਤੇ ਪਰਚਾ ਕਰਾਊਂਗਾ।
ਵੀਰ ਜੀ ਮੇਰੀ ਗੱਲ ਸੁਣੋ, ਘੱਟੋ ਘੱਟ ਪੰਚਾਇਤ ਦੇ ਵਿੱਚ ਵੀਹ ਵਾਰੀ ਗੱਲ ਹੋ ਚੁੱਕੀ ਹੈ, ਮੇਰੇ ਸੱਸ ਸਹੁਰਾ ਵੀ ਜਾ ਆਏ ਆ, ਸਾਰੇ ਜਾ ਆਏ ਆ, ਹਰ ਵਾਰੀ ਇਹ ਕਹਿ ਕੇ ਨਾ ਵੀ ਨਹੀਂ ਕਰਦਾ ਤੇ ਉਹ ਕੋਸ਼ਿਸ਼ ਕਰਦਾ ਫੇਰ ਕੁੱਟਦਾ। ਇਹਦੇ ਭਰਾ ਦਾ ਹੀ ਮੁੰਡਾ ਨਾਲ ਦੇ ਘਰ ਵਾਲਾ, ਉਹਨੂੰ ਪੁੱਛੋ ਵੀ ਉਹਦਾ ਉਹ ਕੁੜੀ ਨੂੰ ਛਡਾਉਣ ਆਈ ਕੁੱਟ ਖਾਂਦੀ ਨੂੰ ਤੇ ਇਹਨੇ ਉਹਦਾ ਮੋਢਾ ਹਿਲਾਤਾ ਆਪਦੇ ਭਤੀਜੇ ਦਾ ਹੀ ਖੁਦ।
ਨਹੀਂ ਫਿਰ ਹੁਣ ਮੇਰੀ ਗੱਲ ਸੁਣੋ, ਹੁਣ ਆਪਾਂ ਇਸ ਚੀਜ਼ ਦਾ ਹੱਲ ਤਾਂ ਬਾਬਾ ਜੀ ਬਹਿ ਕੇ ਕਰਨਾ ਪੈਣਾ ਨਾ, ਹੁਣ ਇਹਦਾ ਹੱਲ ਕੀ ਹੈ?
ਅਸੀਂ ਤਾਂ ਹੱਲ ਇਹੀ ਕਰਨਾ, ਇਹ ਤਾਂ ਬਸ ਤਲਾਕ ਲੈਣਾ ਇਹਦੇ ਕੋਲੋਂ।
ਅੱਛਾ, ਤਲਾਕ ਲੈਣਾ,
ਕੁੜੀ ਕਹਿੰਦੀ ਮੈਂ ਰਹਿਣਾ ਨਹੀਂ ਇਹਦੇ ਬਸ।
ਬਸ ਠੀਕ।
ਚਲੋ ਠੀਕ ਹੈ, ਤੁਹਾਨੂੰ ਇਹ ਠੀਕ ਲੱਗਦਾ, ਫਿਰ ਤੁਹਾਡੇ ਦੋਨਾਂ ਦੇ ਚੱਕਰ ਦੇ ਵਿੱਚ ਬੱਚਾ ਰੁੱਲ ਜਾਏਗਾ।
ਹਾਂ ਆਹ ਗੱਲ ਕਰਨੀ ਕਰ ਲਓ, ਕੁੜੀ ਨਾਲ ਵੀ ਗੱਲ ਕਰ ਲਓ, ਕੁੜੀ ਨਾਲ ਵੀ ਗੱਲ ਕਰ ਲਓ, ਪਰ ਕੁੜੀ ਕਹਿੰਦੀ ਮੈਂ ਰਹਿਣਾ ਹੀ ਨਹੀਂ ਇਹਦੇ ਬਸ।
ਹਾਂਜੀ ਕਰ ਦਿਓ ਜੀ, ਮਿਹਨਤ ਨਾਲ ਕਹਿਣਾ। ਬਸ ਠੀਕ ਹੈ, ਰਹਿਣ ਦਿਓ ਤਾਂ ਠੀਕ ਹੈ।
ਆਹ ਕੁੱਟ ਰੋਜ਼ ਨੂੰ ਖਾਧੀ ਜਾਂਦੀ ਵੀਰੇ ਆਪਣੇ ਤੋਂ ਹਨਾ ਬੰਦੇ ਤੋਂ।
ਹੈਲੋ,
ਵੀਰ ਜੀ, ਜਦੋਂ ਉੱਠਦਾ ਉਦੋਂ ਹੀ ਕਹਿ ਦਿੰਦਾ ਮੈਂ ਤੈਨੂੰ ਲੰਗਰ ਖਵਾਉਣਾ, ਮੈਂ ਆਹ ਖਵਾਉਣਾ, ਮੈਂ ਘਰੇ ਰਹੂੰਗੀ ਤੇ ਮੈਂ ਵਿਹਲੀ ਹੀ ਰਹੂੰਗੀ, ਕੰਮ ਤਾਂ ਘਰ ਦਾ ਤਾਂ ਕਰਦੀ ਹੋਈ ਆ ਮੈਂ ਕੰਮ।
ਮੇਰੀ ਗੱਲ ਸੁਣ, ਤੁਹਾਡੇ ਭੈਣੇ ਘਰ ਦਾ ਕਲੇਸ਼ ਹੈ, ਆਪਾਂ ਸੋਲਵ ਕਰਨਾ ਹੈ, ਇਹਨੂੰ ਸੁਲਝਾਉਣਾ ਹੈ ਕਿ ਤੁਸੀਂ ਅਲੱਗ ਹੋਣਾ, ਇਹ ਦੱਸੋ ਮੈਨੂੰ।
ਨਹੀਂ ਵੀਰ ਜੀ, ਰੱਬ ਹੀ ਹੋਣਾ ਮੈਂ।
ਰਹਿ ਬੱਚੇ ਦੇ ਬੱਚੇ ਦਾ ਫਿਰ ਕੀ ਬਣੂਗਾ? ਬੱਚਾ ਰੁੱਲ ਜਾਊਗਾ।
ਫੇਰ ਉਹ ਇਹਨੂੰ ਪਤਾ ਹੋਣਾ ਚਾਹੀਦਾ ਜੀ, ਇਹਨੂੰ ਇਹਨੂੰ ਮਾਰਨ ਲੱਗੇ ਨੂੰ ਨਹੀਂ ਪਤਾ ਲੱਗਦਾ ਮੇਰੇ ਘਰ ਦੀ ਹੈ ਕੀ ਕਦੇ ਰੱਬ ਇਹਨੂੰ ਮਿਲਿਆ ਹੋਵੇ ਤਾਂ ਮੇਰਾ।
ਉਹ ਭੈਣੇ ਉਹ ਵਿੱਚ ਵਿੱਚ ਬੱਚੇ ਦਾ ਕੀ ਕਸੂਰ ਹੈ? ਬੱਚੇ ਦਾ ਕੀ ਕਸੂਰ ਹੈ? ਬੱਚੇ ਦਾ ਕੀ ਕਸੂਰ ਹੈ?
ਇਹਨੂੰ ਮੰਮੀ, ਮੇਰੇ ਮੰਮੀ ਗਏ ਆਏ ਸੀਗੇ, ਮੰਮੀ ਦੀ ਮੇਰੀ ਦੀ ਇੰਨੀ ਬੇਇੱਜ਼ਤੀ ਕੀਤੀ, ਇਹ ਛੱਡ ਕੇ ਗਏ। ਇਹਨਾਂ ਨੂੰ ਕਹਿੰਦਾ ਹੁਣ ਕਿਉਂ ਰੋਟੀਆਂ ਨਹੀਂ ਖਵਾਈਆਂ ਗਈਆਂ ਇਹਦੇ ਤੋਂ ਇਹਨੂੰ
ਨਹੀਂ, ਜਿਹੜੀ ਮੇਰੀ ਗੱਲ ਸੁਣੋ, ਜਿਹੜੀ ਇਹਨਾਂ ਦੀ ਗਲਤੀ ਹੈ ਉਹ ਤਾਂ ਆਪਾਂ ਥਾਣੇ ਲਿਖ ਲਿਖਈਆ ਕਰ ਲਾਂਗੇ, ਜੇ ਦੁਬਾਰਾ ਤੁਹਾਡੇ ਤੇ ਹੱਥ ਚੱਕਦਾ ਆਪਾਂ ਪਰਚਾ ਪਵਾਵਾਂਗੇ ਇਹਦੇ ਤੇ। ਪਰ ਜੇ ਤੁਸੀਂ ਜਿਹੜੀਆਂ ਤੁਹਾਡੀਆਂ ਗੱਲਾਂ ਦੱਸ ਰਹੇ ਨੇ, ਤੁਸੀਂ ਬੱਚੇ ਨੂੰ ਰੋਟੀ ਬਣਾ ਕੇ ਨਹੀਂ ਦਿੰਦੇ, ਦਾਲ ਨਹੀਂ ਬਣਾ ਕੇ ਦਿੰਦੇ, ਉਹ ਆਪਣੀਆਂ ਵੀ ਹਰਕਤਾਂ ਥੋੜ੍ਹੀਆਂ ਸੁਧਾਰਨੀਆਂ ਪੈਣੀਆਂ ਨਾ ਫਿਰ ਆਪਾਂ ਨੂੰ।
ਦਾਲ।
ਕੌਣ ਕੌਣ ਬਣਾ ਕੇ ਦਵਾ ਫਿਰ?
ਫਿਰ ਇਹਨੂੰ ਪੁੱਛੋ ਕੌਣ ਬਣਾ ਕੇ ਦਿੰਦਾ ਦਾਲ ਪਾਣੀ।
ਨਹੀਂ ਉਹ ਤਾਂ ਹੁਣ ਤੁਸੀਂ ਹਫਤਾ ਹੋ ਗਿਆ, ਤੁਸੀਂ ਹਫਤਾ ਨਾ ਉਹਨੇ ਫੋਨ ਕੀਤਾ ਨਾ ਤੁਸੀਂ ਫੋਨ ਕੀਤਾ, ਹੁਣ ਤਾਂ ਉਹ ਕਰੀ ਹੋਈ ਜਾਂਦਾ।
ਨਹੀਂ ਵੀਰ ਜੀ, ਮੈਂ ਤਲਾਕ ਹੀ ਲੈਣਾ ਬਸ, ਇਹਨੂੰ ਤਾਂ ਜੋ ਕਹਿਣਾ ਕਹਿ ਲਾ।
ਫਿਰ ਬੱਚਾ ਤੁਸੀਂ ਰੱਖਣਾ ਕਿ ਇਹਨੂੰ ਦੇਣਾ?
ਇਹ ਰੱਖ ਲਵੇ ਬੱਚਾ।
ਬਸ ਠੀਕ ਆ, ਕਰ ਦੋ।
ਚਲੋ ਠੀਕ ਹੈ ਭੈਣੇ।
ਠੀਕ ਹੈ ਵੀਰ ਜੀ।
ਜਿਹੜੀ ਹੁਣ ਆਪਣੀ ਬੱਚਾ ਹੀ ਛੱਡਣ ਤੇ ਆ ਗਈ।
ਲੈ ਵੀ ਨਵੀਂ।
ਪਰ ਯਾਰ ਤੁਹਾਡੀ ਵੀ ਗਲਤ ਹੈ ਯਾਰ, ਤੁਹਾਨੂੰ ਕੁੱਟਣਾ ਨਹੀਂ ਚਾਹੀਦਾ, ਕੁੱਟਣਾ ਨਹੀਂ ਚਾਹੀਦਾ, ਕੁੱਟਣਾ ਕੁੱਟਣਾ ਨਹੀਂ ਚਾਹੀਦਾ।
ਨਹੀਂ ਨਹੀਂ ਨਵੀਂ ਪੁੱਤ, ਤੁਸੀਂ ਦੱਸਿਓ ਹੁਣ, ਮੇਰਾ ਆਸ ਗੁਆਂਢ ਆ ਮੇਰਾ। ਨਹੀਂ ਨਹੀਂ, ਮੈਂ ਮੈਂ ਸਾਰਾ ਕੁਝ ਮੰਨਦਾ, ਮੇਰਾ ਆਸ ਗੁਆਂਢ ਦੀ ਸੁਣ ਲਿਓ।
ਗੁੱਸਾ ਗੁੱਸਾ ਮਾੜਾ। ਮੈਂ ਸੁਣ ਸੁਣਨ ਤੋਂ ਪਹਿਲਾਂ ਹੀ ਕਹਿ ਰਿਹਾ, ਗੁੱਸਾ ਬਹੁਤ ਮਾੜਾ, ਐਦਾਂ ਨਹੀਂ ਕਰਨਾ ਚਾਹੀਦਾ ਆਪਾਂ ਨੂੰ।
ਬਾ ਮੈਨੂੰ ਇੰਨੀ ਮਿਹਰ ਸੀ ਉਹਦੇ ਤੇ, ਕਿਉਂ ਮੇਰੇ ਤੋਂ ਦੁਖੀ ਹੋਈ ਵੀ ਸੀ ਉਹ।
ਪਰ ਮੇਰੀ ਗੱਲ ਸੁਣੋ। ਹਾਂਜੀ ਭੈਣੇ, ਤੁਸੀਂ ਦੱਸੋ।
ਆਹ ਉਹ ਕੁੜੀ ਹੈ, ਇਹ ਤਾਂ ਸਾਡੇ
ਇਹ ਤਾਂ ਬਸ ਨਹੀਂ
ਹਾਂਜੀ ਹਾਂਜੀ ਭੈਣੇ।
ਰਿਸ਼ਤੇਦਾਰੀ ਹੈ। ਆਇਆ ਨਾ ਵੀ ਉਰੇ ਪੁੱਤ।
ਹਾਂਜੀ, ਬਸ ਇਹਨਾਂ ਦੇ ਆਹੀ ਆ ਦੂਸਰਾ, ਇਹਨਾਂ ਦਾਲ ਪਿੱਛੇ ਉਹਨੂੰ ਵੀ ਦਾਲ ਨਹੀਂ ਬਣਾਉਂਦੇ ਹੈਗੇ, ਉਹ ਫੋਨ ਚਲਾਈ ਜਾਂਦੇ ਰਹਿੰਦੇ ਆ।
ਲੈ ਬਸ ਲੈ,
ਫੋਨ ਚਲਾਉਂਦੇ ਨੇ ਜ਼ਿਆਦਾ।
ਬਸ ਇਹੀ ਹਾਲ ਦੱਸੋ।
ਹੁਣ ਦੇਖੋ ਦੋਨਾਂ ਦਾ, ਦੇਖੋ ਪਤਾ ਹੀ ਦੋਨਾਂ ਦਾ ਕਲੇਸ਼ ਹੈ ਦੋਨਾਂ ਨੇ।
ਮੈਂ ਤਾਂ ਉਹਨੂੰ ਕਿਹਾ ਜਿੱਦਣ ਗਏ ਆ, ਮੈਂ ਕਿਹਾ ਵੀ ਚਾਚੀ ਵੀ ਕੋਈ ਨੀ, ਚਾਚੀ ਮੇਰੀ ਸੱਸ ਸੱਸ ਸਹੁਰਾ ਲੱਗਦੇ ਆ ਮੇਰਾ ਦਿਓਰ ਲੱਗਦਾ।
ਸਾਸੀ ਦਾ ਲਾ ਦੇ।
ਮੈਂ ਕਿਹਾ ਤੁਸੀਂ ਐਵੇਂ ਘਰ ਨਹੀਂ ਖਰਾਬ ਕਰੀਦਾ ਹੁੰਦਾ, ਵੀ ਕੋਈ ਗੱਲ ਨਹੀਂ ਚਾਚੀ, ਵੀ ਆਪਾਂ ਬਹਿ ਕੇ ਗੱਲ ਕਰ ਲੈ।
ਹੂੰ
ਕਹਿੰਦੀ ਨਹੀਂ ਨਾ ਵੀ, ਕਹਿੰਦੀ ਹੁਣ ਨਹੀਂ ਮੈਂ ਰਹਿਣਾ ਨਹੀਂ ਹੈਗਾ।
ਚਲੋ ਦੇਖੋ ਹੁਣ ਤੁਹਾਡਾ ਆਪਸੀ ਮੈਟਰ ਹੈ, ਇਹਦੇ 'ਚ ਤਾਂ ਮੈਂ ਜਿੰਨਾ ਜੋੜਨ ਦੀ ਕੋਸ਼ਿਸ਼ ਕੀਤੀ ਹੈ।
ਮੈਂ ਕਿਹਾ, ਮੈਂ ਕਿਹਾ ਬੱਚਿਆਂ ਦੀ
ਨਹੀਂ ਨਹੀਂ, ਬਸ ਠੀਕ ਆ, ਮੈਨੂੰ
ਹਾਂ
ਜ਼ਿੰਦਗੀ ਖਰਾਬ ਹੋ ਜਾਊਗੀ।
ਇੰਨੀ ਮੇ- ਮੈਨੂੰ ਇੰਨਾ ਯਕੀਨ ਸੀ ਉਹਦੇ ਤੇ ਵੀ ਇਹਨੂੰ ਇਹ ਗੱਲ ਕਰਨੀ ਆ।
ਚਲ ਕੋਈ ਨਹੀਂ, ਪਰ ਫਿਰ ਵੀ ਮੇਰੀ ਗੱਲ ਸੁਣੋ, ਤਾਂ ਫਿਰ ਵੀ ਤੁਸੀਂ ਧੰਨ ਹੋ ਕਿ ਬੱਚਾ ਨਹੀਂ ਰੁਲਣ ਦੇ ਰਹੇ ਤੁਸੀਂ ਆਪਸੀ।
ਨਹੀਂ ਨਹੀਂ, ਮੈਂ ਰੌਲਣ ਨਹੀਂ ਦੇਣਾ ਜਿੰਨਾ ਚਿਰ ਮੇਰੇ ਚ ਸਾਹ ਆ।
ਇਹੀ ਸੇਵਾ ਪੱਲੇ ਪੈਣੀ ਹੈ।
ਹਾਂ,
ਨਹੀਂ ਨਹੀਂ, ਮੇਰੇ ਤੇ ਜਿੰਨਾ ਚਿਰ ਸਾਹ ਆਈ ਮੈਂ
ਇਹ ਪ੍ਰਮਾਤਮਾ ਇਮਤਿਹਾਨ ਲੈ ਰਿਹਾ, ਇਮਤਿਹਾਨ।
ਪਰ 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 ਤੁਸੀਂ ਗੁੱਸਾ ਨਹੀਂ ਕਰਨਾ।
ਰੌਲਣ ਨਹੀਂ ਦੇਣਾ ਬੱਚਾ।
ਹੁਣ ਤਾਂ ਗੁੱਸਾ ਕਰੋਗੇ ਵੀ ਕਿਹਦੇ ਨਾਲ, ਹੁਣ ਤਾਂ ਚੱਲ ਗਈ ਉਹ।
ਹੁਣ ਤਾਂ ਗਈ, ਮੈਂ ਤਾਂ ਬਾਗੋ ਬਾਗ ਆ। ਕਿਉਂ ਬਾਗੋ ਬਾਗ ਆ? ਮੈਨੂੰ ਪਤਾ ਮੈਂ ਉਹਦਾ ਪੁੱਤ ਸਾਂਭਣਾ ਵਾ।
ਲੜਾਈ ਬੰਦ ਕਰ ਦਿਓ ਹੁਣ ਅੱਗੋਂ ਦੀ।
ਲੜਾਈ ਬਾਜੀ ਹੋਣੀ ਕਿਹਦੇ ਨਾਲ
ਚਲੋ ਭੈਣੇ, ਜੇ ਹੋ ਸਕਿਆ ਤਾਂ ਇਹਨਾਂ ਦਾ ਘਰ ਵਸਾ ਦਿਓ।
ਕਿਹਾ ਸੀ ਜੀ ਅਸੀਂ, ਮੈਂ ਤਾਂ ਜਦੋਂ ਉਹ ਗਏ ਆਏ ਅੰਮ੍ਰਿਤਸਰ ਨੂੰ ਚਲੇ ਗਏ ਤੇ ਉਹ
ਆ? ਕਮਲ ਭਾਬੀ,
ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ
ਮੈਂ ਕਿਹਾ ਵੀ ਸੀਗਾ।
ਉਹਦੇ ਮੈਨੂੰ ਦੱਸਿਓ ਉਹਦੇ ਮੈਂ ਕੀ ਮਾਰਿਆ ਸੀਗਾ?
ਮਾਰਕੀਟ ਤਾਂ ਕਰਦੇ ਸੀ।
ਆਈ ਮੇਰੇ
ਨਹੀਂ, ਆਹ ਮੌਕੇ ਤੇ ਇਹਨੇ ਛਡਾਇਆ ਕੁੜੀ ਨੇ।
ਅੱਛਾ, ਲੜਾਈ ਤੁਸੀਂ ਛੜਾਈ ਸੀ?
ਕੀ ਮੈਂ ਇਕੱਲੇ ਵਾਲ ਹੀ ਫੜੇ ਸੀ ਉਹਦੇ, ਉਹ ਮਾਰਿਆ ਤਾਂ ਨਹੀਂ ਉਹਦੇ ਮੈਂ?
ਬਾਲ, ਉਹ ਬਾਲ ਫੜੇ ਵੀ ਗਲਤ ਹੈ।
ਨਹੀਂ ਨਹੀਂ, ਇੱਕ ਵੈਸੇ ਮੈਂ ਆਪਦੀ ਗੱਲ ਦੱਸਦਾ, ਮਾਰਿਆ ਉਹਦੇ ਕੁਛ ਮੈਂ?
ਪਿੰਡਾਂ 'ਚ ਪਿੰਡਾਂ 'ਚ ਨਾਰਮਲ ਹੈ ਨਾ ਤਾਂ ਮਾਰਕਟਾਈ ਕਰਨਾ।
ਉਹ ਤਾਂ ਵੀ ਜੀ ਘਰਾਂ ਚ ਤਾਂ ਰਹੋ ਮਾੜਾ ਮੋਟਾ।
ਬਾਹਰਲੇ ਦੇਸ਼ਾਂ 'ਚ ਨਾ ਜਵਾਕ ਨੂੰ ਘੂਰ ਵੀ ਨਹੀਂ ਸਕਦੇ, ਪੁਲਿਸ ਬੁਲਾ ਲੈਂਦੇ ਉਹ।
ਹਾਂਜੀ।
ਨਹੀਂ, ਇਹਨਾਂ ਨੂੰ ਪੁੱਛ ਲਓ, ਇਕੱਲੇ ਮੈਂ ਵਾਲ ਫੜਿਆ ਵੀਰ ਜੀ, ਡੱਕਾ ਨਹੀਂ ਮੈਂ ਉਹਦੇ ਮਾਰਿਆ।
ਸਾਡੇ ਵਾਲੇ ਇੱਥੇ ਵਾਲ ਫੜਨੇ ਹੀ ਨਾਰਮਲ ਹੈ।
ਉਹ ਕਹਿੰਦਾ ਨਾ ਮੋ-
ਚਲੋ ਦੇਖ ਲਿਓ ਭੈਣੇ, ਜੇ ਘਰ ਵਸਦਾ ਹੋਇਆ ਦੋਨਾਂ ਦਾ। ਮੈਂ ਤਾਂ ਇਹਨਾਂ ਦੇਖੋ, ਜੋ ਇਹਨਾਂ ਦਾ ਦਵਾਈਆਂ ਦਾ ਖਰਚਾ, ਜੋ ਇਲਾਜ ਦਾ ਖਰਚਾ, ਉਹ ਸਾਰੀ ਜ਼ਿੰਦਗੀ ਲਈ ਜਦੋਂ ਤੱਕ ਬੱਚੇ ਦੀ ਸੇਵਾ ਚੱਲੇਗੀ ਉਹ ਅਸੀਂ ਕਰਾਂਗੇ।
ਅਸੀਂ ਤਾਂ ਵੀਰੇ ਕਹਿੰਦੇ ਵੀ ਘਰ ਵਸਾਉਣ ਵਧੀਆ
ਇਹ ਵੀਡੀਓ ਬਣਦੀ ਜੇ ਅਸੀਂ ਤਾਂ ਕਹਿੰਦੇ ਕਿ ਕੱਲ੍ਹ ਨੂੰ ਅਸੀਂ ਵੀਡੀਓ ਬੰਦ ਜੇ ਤੁਹਾਨੂੰ ਕਹਿ ਰਹੇ, ਤੁਸੀਂ ਕਹੋ ਕੱਲ੍ਹ ਨੂੰ ਤਾਂ ਪੁੱਛਿਆ ਹੀ ਨਹੀਂ, ਠੀਕ ਹੈ?
ਹਾਂਜੀ,
ਤਾਂ ਅਸੀਂ ਜ਼ਿੰਮੇਵਾਰੀ ਚੱਕਦੇ ਹਾਂ ਕਿ ਇਹਦਾ ਮਹੀਨੇ ਦਾ ਪੱਚੀ ਤੀਹ ਹਜ਼ਾਰ, ਪੰਜਾਹ ਹਜ਼ਾਰ ਜਿੰਨਾ ਵੀ ਦਵਾਈਆਂ ਦਾ ਖਰਚਾ ਹੈ, ਹਾਂ ਉਹ ਸਾਰਾ ਅਸੀਂ ਚੱਕਾਂਗੇ।
ਵੀਡੀਓ ਅਸੀਂ ਰਾਤ ਦੇਖ ਲਈ। ਹਾਂਜੀ,
ਪਰ ਮੈਂ ਅੱਜ ਆਇਆ ਤਾਂ ਸੀਗਾ ਕਿ ਚਲੋ ਇਹਦੀ ਮਾਂ ਵਾਪਸ ਲੈ ਆਈਏ, ਪਰ ਉਹ ਵੀ ਨਹੀਂ ਆਉਣ ਨੂੰ, ਨਾਲ ਦੇ ਜ਼ਿਆਦਾ ਉਂਗਲਾਂ ਲਾਉਂਦੇ ਨੇ।
ਇਹ ਮੇਰੇ ਕੋਲ ਹੀ ਬੈਠੇ, ਇਹਦੇ ਨਾਲ ਤਾਂ ਬੋਲਦੀ ਨਹੀਂ ਸੀਗੀ ਚਾਚੀ, ਇਹਨਾਂ ਦੀ ਲੜਾਈ ਹੋਈ, ਇਹਨੇ ਫੇਰ ਵੀ ਛਡਾਈ ਆ।
ਚਲੋ ਤੁਸੀਂ ਜਿਹੜਾ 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 ਤੁਹਾਡਾ ਫੈਮਿਲੀ ਮੈਟਰ ਹੈ ਨਾ, ਜਿਹੜਾ ਤੁਹਾਡਾ ਫੈਮਿਲੀ ਮੈਟਰ,
ਇੱਧਰ ਫੇਰ ਵੀ ਛਡਾ ਦੇ।
ਤੁਸੀਂ ਕੋਸ਼ਿਸ਼ ਕਰ ਲਿਓ
ਹਾਂਜੀ, ਕੋਈ ਗੱਲ ਨਹੀਂ ਸੀ ਵੈਸੇ
ਤੁਸੀਂ ਫੈਮਿਲੀ ਮੈਟਰ
ਵੀ ਚਲੋ ਵਸ ਜਿਵੇਂ
ਉਹਦੀ ਨਾ।
ਹੁਣ ਜਦੋਂ ਭਾਜੀ ਉਹਦੇ ਜੀਜੇ ਨੇ ਕਹਿਤਾ ਨਾ,
ਵੈਸੇ ਆ ਜਾਵੇ ਤਾਂ ਜੀ ਵਾਲਾ ਵਧੀਆ।
ਤੁਸੀਂ ਕੋਸ਼ਿਸ਼ ਕਰ ਲਓ।
ਉਹ ਨਹੀਂ ਆਉਂਦੀ।
ਯਾਰ ਤੁਸੀਂ ਗਰਾਰੀ ਘੱਟ ਅੜਾਇਆ ਕਰੋ, ਇੱਕ ਤਾਂ ਤੁਹਾਡੇ ਮਨ 'ਚ ਉਹ ਬੜਾ ਹੈ।
ਹਾਂ,
ਗਰਾਰੀ ਭਾਜੀ ਮੈਂ ਸਹੀ ਆ, ਮੈਂ
ਨਹੀਂ ਸਹੀ, ਮੈਂ ਸਹੀ ਹੋ ਕੇ ਵੀ ਕਈ ਵਾਰੀ ਝੁਕਣਾ ਪੈਂਦਾ।
ਉਹ
ਠੀਕ ਆ ਨਾ?
ਮੈਂ ਛੱਤੀ ਸੌ ਜਗ੍ਹਾ ਸਹੀ ਹੁੰਨਾ
ਯਾਰ ਬੱਚੇ ਲਈ ਬੱਚੇ ਲਈ ਤੁਹਾਨੂੰ ਸਹੀ ਹੋਣਾ
ਬੱਚੇ ਲਈ
ਫਿਰ ਵੀ ਮਾਫੀ।
ਪੈਣਾ, ਇਹਨੂੰ ਕਿਸੇ ਨੇ ਨਹੀਂ ਸਾਂਭਣਾ।
ਦੇਖੋ ਜੀ, ਮੈਂ ਮੰਨ ਗਿਆ ਤੁਹਾਡੀ ਗੱਲ ਜੀ, ਤਾਂ
ਪਰ ਇੰਨਾ ਟਾਈਮ ਹੋ ਗਿਆ, ਬਹੁਤ ਧੰਨ ਨੇ, ਅਸੀਂ ਆਪ ਕਹਿੰਦੇ ਵੀ ਜਿਹੜੇ ਲਈ ਫਿਰਦੇ।
ਦੇਖੋ ਇਹ ਤਾਂ ਮੈਂ ਕੱਲ੍ਹ ਹੀ ਕਹਿਤਾ ਸੀ ਕਿ
ਹਾਂਜੀ,
ਠੀਕ ਆ ਨਾ ਜੀ?
ਇਹ ਮੈਂ ਤਾਂ ਕੱਲ੍ਹ ਹੀ ਕਹਿਤਾ ਸੀ ਕਿ ਜੇ ਸਾਡੇ ਕੋਲ ਸੌ ਮਰੀਜ਼ ਆਉਂਦੇ ਆ ਨਾ, ਸੌ ਚੋਂ ਨੱਬੇ ਮਾਵਾਂ ਮੈਂ ਰੋਂਦੀਆਂ ਦੇਖੀਆਂ ਆਪਣੇ ਜਵਾਕਾਂ ਲਈ।
ਉਹ ਤੁਹਾਡੀ ਵੀਡੀਓ ਵੀ ਦੇਖੀ ਹੈ। ਹਾਂਜੀ,
ਇਹ ਪਹਿਲਾ ਪਿਓ ਸੀ ਜਿਹੜਾ ਆਪਣੇ ਬੱਚੇ ਲਈ ਇੰਨਾ ਤੜਪ ਰਿਹਾ ਸੀ।
ਅਸੀਂ ਤਾਂ ਆਪ ਕਿਹਾ ਵੀ ਮੁੰਡੇ ਨੂੰ ਲੈ ਕੇ ਫਿਰ
ਮੈਂ ਉਹਨੂੰ ਫੋਨ ਤੇ ਕਿਹਾ ਬੱਚਾ ਨਹੀਂ ਚਾਹੀਦਾ, ਕਹਿੰਦੀ ਨਹੀਂ ਚਾਹੀਦਾ।
ਲੈ ਫਿਰ ਉਹ ਜਿਹਾ ਸਾਂਭਦੇ ਹੋ ਤੁਸੀਂ ਆਪਦਾ ਇੱਥੋਂ ਹੀ ਗੱਸ ਲਾ ਲਓ।
ਹੁਣ ਇਦਾਂ ਦੀ ਫਿਰ ਕਿਹੜੀ ਮਾਂ ਹੋਈ ਜਿਹੜੇ ਬੱਚੇ ਹੀ ਛੱਡ ਰਹੀ? ਜਾਂ ਅਗਲੀ ਕਵੇ ਕਿ ਭਾਈ ਮੈਨੂੰ ਬੱਚਾ ਦੇ ਦਿਓ, ਮੈਂ ਤਲਾਕ ਲੈਣਾ ਹੈ।
ਦੇ।
ਇਹਨਾਂ ਨੇ ਹੁਣ ਗੱਲ ਕਰੀਏ ਵੀਡੀਓ
ਹੁਣ ਹੀ ਫੋਨ ਕੀਤਾ ਸੀ ਮੈਂ।
ਐਨ ਇੱਥੇ
ਤਾਂ ਹੁਣ ਚਲੋ ਉਹ ਤਾਂ ਚਲੋ ਫੈਮਿਲੀ ਮੈਟਰ ਤੁਹਾਡਾ ਜੋ ਵੀ ਹੈਗਾ ਤੁਸੀਂ ਆਪਸ 'ਚ ਸੁਲਝਾ ਲਿਓ। ਤੁਸੀਂ ਸੇਵਾ ਦੇ ਦਿਓ ਆਪਾਂ ਇਹਨਾਂ ਨੂੰ,
ਜੀਜਾ ਸੀ ਕਿ ਫੁੱਫੜ ਸੀ?
ਤੁਸੀਂ ਮੈਨੂੰ ਐਂ
ਸੇਵਾ ਦੇ ਦਿਓ ਆਪਾਂ, ਆਹ ਦੇ
ਜਿਹੜੀ ਗੱਲ।
ਕਰੋ ਜੀ, ਮੈਨੂੰ ਨਾ ਉੱਥੇ ਸੰਥਾ 'ਚ ਵੀ ਹਸਨਪੁਰ ਜੇ ਹੋ ਜਾਵੇ ਜਗ੍ਹਾ।
ਦਿਓ। ਮੈਂ ਉਹ ਵੀਰੇ ਨਾਲ ਗੱਲ ਕਰ ਲੂੰਗਾ, ਪਰ ਉਹਨਾਂ ਕੋਲ ਲੈ ਲਓ, ਲੈ ਲਓ, ਮੇਰੇ ਪਾਪਾ ਦਾ ਜਨਮ ਦਿਨ ਇਹਨਾਂ ਵਾਸਤੇ ਦੁਆਵਾਂ ਮੰਗਿਓ। ਗੱਲ ਕੀ ਹੈ, ਉਹਨਾਂ ਦਾ ਰੱਖਣਾ ਨਹੀਂ ਰੱਖਣਾ ਉਹਨਾਂ ਦੀ ਹੱਥ ਹੈ।
ਨਹੀਂ, ਉਹ ਮੈਨੂੰ ਉਹ ਗੱਲ ਕਹਿੰਦੇ ਕਹਿੰਦੇ ਵੀਡੀਓ ਬਣਾ ਕੇ ਪਾ ਰਹੀ, ਉਹਨਾਂ ਦੇ ਮੈਂ ਗੱਲ ਕਰੀ ਸੀ।
ਤੁਸੀਂ ਇੱਕ ਵਾਰੀ ਗੱਲ ਕਰ ਲਓ, ਰੱਖ ਲੈਣਗੇ ਤਾਂ ਬਹੁਤ ਵਧੀਆ,
ਹਾਂਜੀ, ਉਹ ਕਹਿੰਦੇ ਅਸੀਂ ਸਾਂਭ ਲਾਂਗੇ। ਮੈਂ ਕਿਹਾ ਜੀ ਮੈਂ ਕੋਲੇ ਰਹੂੰਗਾ, ਮੈਂ ਸੇਵਾ ਕਰੂੰਗਾ ਇਹਦੇ ਨਾਲ।
ਫਿਰ ਤਾਂ ਬਹੁਤ ਵਧੀਆ ਜੇ ਇੱਦਾਂ ਕਰ ਲਵਾਂਗਾ।
ਹਾਂਜੀ, ਬਾਕੀ ਤੁਸੀਂ ਵੀ ਦੇਖ ਲਿਓ ਗੱਲ ਕਰਕੇ।
ਮੈਂ ਵੀ ਫੋਨ ਕਰ ਲੂੰਗਾ ਜਦੋਂ ਤੁਸੀਂ ਉਹਨਾਂ ਕੋਲ ਜਾਣਾ ਹੈ, ਮੈਨੂੰ ਦੱਸ ਦਿਓ, ਮੈਂ ਇੱਕ ਵਾਰੀ ਕਾਲ ਵੀ ਕਰ ਦੂੰਗਾ।
ਹਾਂਜੀ, ਉਹ ਮੈਨੂੰ ਉਹਨੇ ਨਾਲ ਹੀ ਲੈ ਜਾਣਾ ਪੈਣਾ ਘਰੇ, ਤਾਂ ਐਂ ਛੱਡ ਨਹੀਂ ਸਕਦਾ ਜੀ ਇਹਨੂੰ ਮੈਂ।
ਬਸ ਠੀਕ ਹੈ, ਤੁਸੀਂ ਦਵਾਈਆਂ ਲਈ ਜਿਹੜੀ ਜੋ ਵੀ ਦਵਾਈ ਦਾ ਖਰਚਾ ਸਾਰਾ ਹੈਗਾ ਉਹ ਤੁਸੀਂ ਸਾਨੂੰ ਫੋਨ ਕਰਿਓ, ਠੀਕ ਹੈ।
ਠੀਕ ਹੈ ਵੀਰ ਜੀ।
ਬਾਕੀ ਕੋਸ਼ਿਸ਼ ਕਰਿਓ ਭੈਣ ਇਹਨਾਂ ਦਾ ਘਰ ਵਸ ਸਕੇ, ਮੈਂ ਤਾਂ ਇਹੀ ਚਾਹੁੰਦਾ ਦੋਨੋਂ ਇਕੱਠੇ ਰਹਿਣ। ਅਲੱਗ ਤਾਂ ਮੈਂ ਦੁਨੀਆ 'ਚ ਦੋ ਪਕਸ਼ੀਆਂ ਨੂੰ ਵੀ ਨਹੀਂ ਦੇਖਣਾ ਚਾਹੁੰਦਾ।
ਹੁੰਦਾ ਜੀ, ਇੱਕ ਬੱਚਾ ਉੱਥੇ ਰੁਲਦਾ ਆ, ਇੱਕ ਇਹ ਹੋ ਗਿਆ ਹਨਾ, ਵੀ ਇਕੱਠੇ ਰਹਿਣ ਤਾਂ ਵਧੀਆ ਵਾ।
ਕਹਿੰਦੇ ਵੀ ਜੇ ਦੋਨੇ ਜੀ ਰਲ ਕੇ ਸਾਂਭਣ।
ਹਾਂ, ਇਕੱਠੇ ਕਰ ਲੈਣਗੇ, ਚਲੋ ਵਧੀਆ, ਇੱਕ ਦੂਜੇ ਨੂੰ ਸਹਾਰਾ ਹੈ। ਉਹ ਬੱਚੇ ਨੇ ਕਿੰਨੇ, ਹਾਂ, ਕੱਲ੍ਹ ਨੂੰ ਇਹਦੀ ਜਗ੍ਹਾ ਕੋਈ ਵੀ ਹੋ ਸਕਦਾ।
ਦੇਖੋ ਕਿਸੇ ਤੇ ਵੀ ਟਾਈਮ ਆ ਸਕਦਾ ਨਾ।
ਆ ਜੀ ਮੈਂ ਦਾਦਾ ਬੱਚੇ ਨੂੰ ਬਹੁਤ
ਹੁਣ ਸੁੱਤਾ ਪਿਆ
ਹਾਂਜੀ, ਅੱਗੇ
ਔਖਾ ਬਚਾਇਆ ਜੀ।
ਵੈਸੇ, ਅੱਖਾਂ ਖੋਲ ਲੈਂਦਾ,
ਤਾਂ ਜੀ ਐਂ ਨਾ ਮੇਰੇ ਆਸ ਗੁਆਂਢ ਨੂੰ ਪੁੱਛੋ, ਐਂ ਜਮਾ ਨਹੀਂ ਸੀ ਇਹਨੂੰ ਪਤਾ ਲੱਗਦਾ ਹੱਥ ਲਾਏ ਦਾ।
ਹੁਣ ਪਤਾ ਲੱਗ ਜਾਂਦਾ।
ਅੱਗੇ ਅੱਗੇ ਤਾਂ ਸਰੀਰ ਬਿਲਕੁਲ ਆਕੜਿਆ ਪਿਆ।
ਦਿਨ ਦੀ ਇੰਨਾ ਮੈਂ ਵੀ ਮੈਂ ਆਪਦਾ ਕਰਦਾ ਇਹਦਾ
ਸ਼ੁਕਰ ਹੈ ਤੁਹਾਡੀ ਮਿਹਨਤ ਹੈ, ਤੁਹਾਡੇ ਕਰਮ ਨੇ। ਨਹੀਂ ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ।
ਇੰਨਾ ਸਿਆਣਾ ਬੱਚਾ ਨੂੰ ਆਵਾਜ਼, ਹਾਂਜੀ ਭਾਬੀ ਜੀ ਮੈਂ ਲਿਆ ਦਿੰਦਾ ਕੁਛ ਨੀ ਭਾਬੀ ਜਦੀ ਇੱਕ ਵਾਰ ਤੇ
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਕੋਈ ਗੱਲ ਨਹੀਂ। ਕੀ ਪਤਾ ਕਿਹੜੇ ਕਰਮਾਂ ਦੇ ਤੁਹਾਡੇ ਪੁਰਾਣੇ ਫਲ ਜਿਹੜੇ ਕੱਟੀ ਜਾਂਦੇ ਨੇ, ਅਗਲੇ ਕਿਹੜੇ ਚੰਗੇ ਬੀਜ ਰਹੇ ਹੋ, ਇਹਦੀ ਸੇਵਾ ਕਰ ਰਹੇ ਹੋ, ਕਰੀ ਜਾਓ।
ਬਸ।
ਜੋ ਵੀ ਦਿੱਕਤ ਆਉਂਦੀ ਹੈ, ਹਾਂ
ਸੇਵਾ ਦਾ ਜੀ ਮੈਂ ਠੋਕ ਕੇ ਕਰੂੰਗਾ, ਸੇਵਾ ਨਹੀਂ ਨਹੀਂ ਮੈਂ ਘਾਟ ਛੱਡਣੀ।
ਬਸ ਕੋਈ ਦਿੱਕਤ ਆਈ ਤੁਹਾਨੂੰ ਘਰ 'ਚ ਕੋਈ ਦਵਾਈਆਂ ਦੀ, ਜਿੱਥੇ ਮੈਂ ਬਹਿਣਾ ਉੱਥੇ ਰੋਜ਼ ਬਹਿਣਾ, ਬਿਨ ਨਾਗਾ ਬਸ ਚੜ੍ਹ ਕੇ ਇਹਨਾਂ ਨੂੰ ਇੱਕ ਦਿਨ ਭੈਣੇ ਡਿਊਟੀ ਲਾ ਲਿਓ ਦੋ ਤਿੰਨ ਘੰਟੇ ਇਹਨਾਂ ਨੂੰ ਸਾਂਭਣ ਦੀ, ਇਹ ਮੇਰੇ ਕੋਲ ਭੱਜ ਕੇ ਆ ਜਾਇਆ ਕਰਨਗੇ ਤੇ
ਠੀਕ
ਕੋਈ ਗੱਲ
ਜੋ ਮਾਇਆ ਦੀ, ਦਵਾਈਆਂ ਦੀ, ਇਲਾਜ ਦੀ ਲੋੜ ਹੋਈ ਉਹ ਸਾਰੀ ਕਰੀ ਜਾਵਾਂ, ਠੀਕ ਹੈ।
ਕੋਈ।
ਬਾਕੀ ਨੰਬਰ ਤੁਹਾਡੇ ਕੋਲ ਇੱਕ ਹੋਰ ਆ ਗਿਆ ਅੱਜ, ਤੁਸੀਂ ਫੋਨ ਕਰ ਲਿਓ ਕੋਈ ਦਿੱਕਤ ਆਈ।
ਠੀਕ ਹੈ, ਠੀਕ ਹੈ, ਬਸ ਜੀ ਇੰਨਾ ਹੀ ਬਹੁਤ ਆ ਜੀ, ਬਸ ਮੇਰਾ ਇਹ ਹੋ ਜਾਵੇ ਬਸ ਠੀਕ, ਮੇਰੀ ਸੇਵਾ ਹੀ ਸੇਵਾ ਜੀ।
ਹੋਰ ਸੇਵਾ ਧਿਆਨ ਰੱਖਿਓ, ਠੀਕ ਹੈ। ਕੋਈ ਗੱਲ ਨਹੀਂ, ਕੋਈ ਕੋਈ ਗੱਲ। ਤੁਸੀਂ ਵੀ ਅਰਦਾਸ ਕਰਿਓ ਸਾਰੇ ਇਸ ਬੱਚੇ ਲਈ, ਕਿਉਂਕਿ ਇਸ ਬੱਚੇ ਨੂੰ ਪੈਸਿਆਂ ਨਾਲੋਂ ਜ਼ਿਆਦਾ ਅਰਦਾਸਾਂ ਦੀ ਲੋੜ ਹੈ। ਔਰ ਅੱਜ ਪਹਿਲੀ ਵਾਰੀ ਮੰਮਾ ਤੇ ਮੇਰੇ ਪਾਪਾ ਇਕੱਠੇ ਆਏ ਨੇ ਕਿਸੇ ਕੇਸ ਨੂੰ ਦੇਖਣ ਦੇ ਲਈ ਪਹਿਲੀ ਵਾਰੀ, ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਕਿ ਮਹਾਰਾਜ ਇੰਨੇ ਸਾਡੇ ਹੱਥੋਂ ਇਹ ਸੇਵਾ ਲੈ ਰਹੇ ਨੇ ਔਰ ਇੱਦਾਂ ਦਾ ਆਂਢ ਗੁਆਂਢ, ਇੱਦਾਂ ਦੇ ਰਿਸ਼ਤੇਦਾਰ ਮਿਲਣੇ ਵੀ ਬੜੇ ਚੰਗੇ ਕਰਮ ਨੇ। ਉਹ ਭੈਣ ਨੂੰ ਵੀ ਬੇਨਤੀ ਹੈ ਜੋ ਵੀਡੀਓ ਦੇਖ ਰਹੀ ਹੈ ਕਿ ਭੈਣੇ ਮੈਂ ਬਿਲਕੁਲ ਇਹਨਾਂ ਦੀ ਵੀ ਕਮੀਆਂ ਨੇ ਬਹੁਤ ਜ਼ਿਆਦਾ, ਤੁਹਾਡੀਆਂ ਵੀ ਜੋ ਕਮੀਆਂ ਹੈਗੀਆਂ ਨੇ ਉਹ ਸਾਰੀਆਂ ਦੂਰ ਕਰਕੇ ਘਰ ਵਸਾਓ ਆਪਣਾ, ਸੋ that ਇਹ ਵੀ ਤੁਸੀਂ ਇੱਕ ਵਾਅਦਾ ਕਰੋਗੇ ਜੇ ਤੁਹਾਡਾ ਘਰ ਦੁਬਾਰਾ ਵਸਦਾ ਹੋਇਆ ਕੁੱਟਣਾ ਨਹੀਂ ਤੁਸੀਂ, ਮੇਰੇ ਨਾਲ ਵਾਅਦਾ, ਜੇ ਕੁੱਟਦਾ ਮੈਨੂੰ ਨਾ ਬੁਲਾਈਓ।
ਭਾਈ ਮੈਂ ਮੰਨਦਾ ਤੁਹਾਡੀ ਗੱਲ ਮੰਨ ਜੂ, ਪਰ ਮੇਰੇ ਮੂਹਰੇ ਨਾ ਬੋਲੇ।
ਮੈਂ ਕਹਿੰਦਾ ਜੋ ਮਰਜ਼ੀ ਕਰੇ ਤੁਸੀਂ ਕੁੱਟਣਾ ਨਹੀਂ, ਕੁੱਟਣਾ ਠੀਕ ਗੱਲ ਨਹੀਂ ਹੈ।
ਬਾ ਕੋਟ ਦਾ ਨਹੀਂ ਮੰਨ ਗਿਆ ਜੀ।
ਉਹ ਬੋਲੇ ਤੁਹਾਡੇ ਮੂਹਰੇ ਨਾ ਬੋਲੇ, ਉਹ ਉਹਦੀ ਵੀਡੀਓ ਬਣਾ ਕੇ ਰੱਖ ਲਓ ਕਿ ਆਹ ਗਲਤ ਕੰਮ ਆ, ਕੋਈ ਰੋਟੀ ਨਹੀਂ ਬਣਾ ਰਹੀ, ਪਰ ਤੁਸੀਂ ਕੁੱਟਣਾ ਨਹੀਂ, ਮਾਰਨਾ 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 ਨਹੀਂ।
ਮੈਨੂੰ ਤਾਂ ਇੰਨੇ ਜੋਗਾ ਹੈ ਹੀ ਨਹੀਂ, ਮੈਂ ਤਾਂ ਜੀ ਵੀਡੀਓ ਜੋਗਾ ਤਾਂ ਮੈਂ ਹੈ ਹੀ ਨਹੀਂ ਗਈ ਆ, ਮੇਰਾ ਆਸ ਗੁਆਂਢ ਦੇਖ ਲਓ।
ਪਤਾ ਕਿ ਦੇਖੋ ਜਿਹੜੀ ਆਹ ਮਾਰ ਹੈ ਨਾ, ਮੇਰੀ ਇੱਕ ਗੱਲ ਦਾ ਗੁੱਸਾ ਨਾ ਕਰਿਓ, ਜਿਹੜੀ ਸਾਡੇ ਘਰ ਦੇ ਵਿੱਚ ਮਾਰ ਪੈਂਦੀ ਹੈ ਨਾ ਦਵਾਈਆਂ ਦੀ ਜਾਂ ਕੋਈ ਦੁੱਖ, ਇਹ ਦੁੱਖ ਹੈ ਨਾ ਇਹਨਾਂ ਦੇ ਬੇਟੇ ਦਾ, ਇਹ ਬਦਦੁਆਵਾਂ ਦਾ ਅਸਰ ਹੈ,
ਹਾਂਜੀ ਹਾਂਜੀ,
ਹਾਂਜੀ ਇਹ ਤਾਂ
ਬਦਦੁਆਵਾਂ ਦਾ ਅਸਰ ਹੈ। ਇਹ ਬਦਦੁਆਵਾਂ ਨਹੀਂ ਲੈਣੀਆਂ ਕਦੇ। ਆਪਾਂ ਕਿਸੇ ਨੂੰ ਮਾਰਾਂਗੇ ਉਹਦੇ ਸੱਟ ਲੱਗੇਗੀ, ਉਹ ਉਹ ਬਦਦੁਆਵਾਂ ਦੇਵੇਗਾ ਨਾ, ਉਹਦੀਆਂ ਬਦਦੁਆਵਾਂ ਆਪਾਂ ਕਿਉਂ ਭੁਗਤਣੀਆਂ ਕਿਸੇ ਦੀਆਂ, ਸਮਝ ਰਹੇ ਹੋ?
ਬਸ ਠੀਕ ਹੈ ਜੀ।
ਇਹ ਲੌਜੀਕ ਸਮਝਾ ਰਿਹਾ ਤੁਹਾਨੂੰ ਮੈਂ।
ਹਾਂਜੀ ਹਾਂਜੀ ਹਾਂਜੀ
ਕਿਸੇ ਵੀ ਗਰੀਬ ਬੰਦੇ ਦੀ, ਮਾੜੇ ਬੰਦੇ, ਅਮੀਰ ਬੰਦੇ ਦੀ ਵੀ ਬਦਦੁਆਵਾਂ ਨਹੀਂ ਲਈਦੀਆਂ। ਇਹ ਨਹੀਂ ਕਿ ਕੋਈ ਮਾੜਾ ਬੰਦਾ ਤੇ ਚੱਕ ਕੇ ਅਮੀਰ ਬੰਦੇ ਨਾਲ ਧੱਕਾ ਕਰ ਦੇਵੇ, ਤੇ ਅਮੀਰਾਂ ਦੀ ਵੀ ਬਦਦੁਆਵਾਂ ਲੱਗਦੀਆਂ, ਮਾੜਿਆਂ ਦੀ ਵੀ ਲੱਗਦੀਆਂ ਬਦਦੁਆਵਾਂ।
ਹਾਂਜੀ ਹਾਂਜੀ, ਠੀਕ ਹੈ ਜੀ।
ਕਿਸੇ ਨਾਲ ਵੀ ਆਪਾਂ ਧੱਕਾ ਕਰਾਂਗੇ, ਅਗਲੇ ਨੂੰ ਆਪਾਂ ਮਾਰਿਆ ਕੁੱਟਿਆ, ਅਗਲੀ ਕਿੰਨੀ ਰੋਈ ਹੋਏਗੀ ਅੰਦਰੋਂ, ਤਾਂ ਕਿਸੇ ਵੀ ਲੇਡੀ ਨੂੰ ਕੁੱਟ ਪਏਗੀ ਭੈਣੇ, ਉਹ ਬਦਦੁਆਵਾਂ ਤਾਂ ਦੇਗੀ ਦੇਗੀ, ਭਾਵੇਂ ਉਹ ਕੋਈ ਵੀ ਹੋਵੇ।
ਹਾਂਜੀ।
ਕੁੱਟਣਾ ਨਹੀਂ ਅੱਗੋਂ ਦੀ ਜੇ ਤੁਹਾਡਾ ਘਰ ਵਸਦਾ ਹੋਇਆ। ਬਾਕੀ ਜੋ ਤੁਹਾਡੀ ਆਪਸ 'ਚ ਸਲਾਹ ਤੁਸੀਂ ਦੇਖ ਲਓ, ਠੀਕ ਹੈ, ਬਹੁਤ ਬਹੁਤ ਧੰਨਵਾਦ, ਮਿਲਦੇ ਰਹੋ ਮੈਨੂੰ, ਠੀਕ ਹੈ?
ਕੋਈ ਗੱਲ ਕੋਈ ਗੱਲ ਨਹੀਂ।
ਧਿਆਨ ਰੱਖਿਓ, ਬੱਚੇ ਦਾ ਧਿਆਨ ਰੱਖਿਓ, ਠੀਕ ਹੈ ਭੈਣੇ?
ਠੀਕ ਹੈ ਵੀਰ।
ਤੁਸੀਂ ਵੀ ਕੋਸ਼ਿਸ਼ ਕਰਿਓ ਇਹਨਾਂ ਦੇ ਘਰ ਦੀ ਜੋ ਵੀ ਮਦਦ ਹੋ ਸਕੀ ਸਾਰੀ ਉਹ ਤੁਸੀਂ ਰੱਖਿਓ, ਠੀਕ ਹੈ ਮਾਤਾ ਜੀ? ਇਹ ਤੁਹਾਡਾ ਘਰ? ਅੱਛਾ, ਦੋ ਇੱਕੋ ਘਰ 'ਚ ਰਹਿੰਦੇ ਹੋ ਤੁਸੀਂ ਦੋਨੋਂ?
ਆ ਇੱਧਰ ਮੇਰਾ ਕਮਰਾ
ਨਹੀਂ ਜੀ, ਇੰਨਾ ਮੇਰਾ ਹੀ ਇੰਨਾ
ਅੱਛਾ, ਇਹ ਤੁਸੀਂ ਗੇਟ ਗੂਟ ਨਹੀਂ ਲਵਾਇਆ?
ਜੀ। ਨਹੀਂ ਜੀ, ਆਈ ਨਹੀਂ।
ਇਹ ਲਵਾ ਲਓ ਗੇਟ ਗੂਟ ਜਿਹੜਾ ਲਵਾਉਣ ਵਾਲਾ ਤੁਹਾਡਾ।
ਬਸ ਜੀ ਹੁਣ।
ਨਹੀਂ ਨਹੀਂ, ਤੁਹਾਡਾ ਜਿਹੜਾ ਇਹ ਇੰਨਾ ਕੁ ਖਰਚਾ ਹੈਗਾ ਨਾ, ਜਿਹੜਾ ਬਹੁਤ ਜ਼ਰੂਰੀ ਕੰਮ ਤੁਹਾਡਾ ਹੋਣ ਵਾਲਾ ਹੈਗਾ, ਤਾਂ ਇਹ ਕਰ ਲਓ।
ਆਈ ਐ ਕਰਕੇ ਲੋਟ ਹੀ ਨਹੀਂ ਆਇਆ ਸੀਗਾ ਜੀ ਸਾਡਾ।
ਕੋਈ ਜਿਹੜਾ ਤੁਹਾਡੇ ਘਰ ਦਾ ਜ਼ਰੂਰੀ ਕੰਮ ਹੋਣ ਵਾਲਾ ਨਾ, ਉਹ ਵੀ ਕਰਾ ਲਓ।
ਹਾਂਜੀ।
ਤੇ ਜੋ ਸਾਡੇ ਕੋਲ ਮਦਦ ਹੋਈ, ਹੋ ਸਕਦਾ ਤੁਹਾਡੇ ਰਾਏਕੋਟ ਦੇ ਇਲਾਕੇ 'ਚ ਹੀ ਸਾਨੂੰ ਘੱਟੋ ਘੱਟ ਵੀਹ ਬੰਦੇ ਨੇ ਫੋਨ ਕਰਤਾ ਕਿ ਸਾਨੂੰ ਦੱਸੋ। ਮਦਦ ਕਰਨ ਵਾਲਾ ਮੈਂ ਨਹੀਂ ਹੈਗਾ।
ਠੀਕ ਹੈ।
ਜਦੋਂ ਅਸੀਂ ਵੀਡੀਓ ਪਾਉਂਦੇ ਹਾਂ ਨਾ, ਹੁਣ ਤੁਹਾਡੇ ਘਰ ਦੇ ਇਹ ਹਾਲਾਤ ਨੇ, ਤੁਹਾਡੇ ਗਵਾਂਢ ਨੂੰ ਕਿਵੇਂ ਪਤਾ?
ਹਾਂਜੀ ਹਾਂਜੀ।
ਹੁਣ ਤੁਹਾਡੇ ਪਿੰਡ 'ਚੋਂ ਕੋਈ ਐਨ ਆਰ ਆਈ ਗਿਆ ਅਮਰੀਕਾ, ਉਹਦਾ ਫੋਨ ਆਇਆ, ਕਹਿੰਦਾ ਯਾਰ ਮੇਰੇ ਪਿੰਡ ਦਾ ਮਰੀਜ਼ ਆ, ਮੈਨੂੰ ਨਹੀਂ ਪਤਾ ਇਹ ਹਾਲਾਤ ਨੇ।
ਹਾਂਜੀ। ਹਾਂਜੀ।
ਹੁਣ ਉਹਨੇ ਹੀ ਤੁਹਾਡੀ ਮਦਦ ਕਰਨੀ ਹੈ।
ਹਾਂਜੀ।
ਮੇਰਾ ਤਾਂ ਕੰਮ ਬਣਿਆ ਵੀਡੀਓ ਪਾਉਣ ਦਾ ਕਿ ਭਾਈ ਇਹਨੂੰ ਲੋੜ ਹੈ, ਇਹਦੇ ਘਰ ਦੇ ਹਾਲਾਤ ਆ, ਨਹੀਂ ਮਦਦ ਕਰ ਦਿਓ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਵੀਡੀਓ ਨਾ ਪਾਈਏ ਲੋਕਾਂ ਨੂੰ ਪਤਾ ਨਾ ਲੱਗੇ। ਜੇ ਪਤਾ ਲੱਗਿਆ ਤਾਂ ਤੁਸੀਂ ਸਾਡੇ ਕੋਲ ਜੋ ਵੀ ਤੁਹਾਡੇ ਘਰ ਦਾ ਚਾਲੀ ਪੰਜਾਹ ਹਜ਼ਾਰ ਤੱਕ ਖਰਚਾ ਹੋਇਆ ਸਾਨੂੰ ਦੱਸ ਦਿਓ, ਅਸੀਂ ਇਹ ਬਣਵਾ ਦਾਂ।
ਠੀਕ।
ਪਰ ਮੈਨੂੰ ਇਹ ਵੀ ਬੜੀ ਖੁਸ਼ੀ ਤੁਸੀਂ ਦੋਨੋਂ ਭਰਾ ਰਲ ਕੇ ਰਹਿੰਦੇ ਹੋ, ਰਲ ਕੇ ਰਹੋ ਸਾਰੀ ਜ਼ਿੰਦਗੀ।
ਹਾਂਜੀ, ਇਹ ਤਾਂ ਐਂ ਹੀ ਆਈ ਇਹ ਤਾਂ
ਇਹੀ ਹੈ। ਇਹ
ਇੱਕ ਵੀਰ ਜੀ, ਆਹ ਬੱਚੇ ਦਾ ਵੀ ਸੀਗਾ ਜਿਹੜਾ ਤੁਹਾਡੇ
ਫਰਕ ਜਮਾ ਹੀ ਨਹੀਂ ਜੀ ਸਾਡਾ।
ਕੀ ਦਿੱਕਤ ਹੈ ਇਹਨੂੰ?
ਕੋਲੇ ਭੇਜਿਆ ਸੀਗਾ, ਇਹਦੇ ਬਾਥਰੂਮ ਵਾਲਾ ਸੀਗਾ ਜੀ ਇਲਾਜ।
ਇਹਦੇ ਵਸਾਹ ਵਾਲੀ ਜਗ੍ਹਾ ਦਾ ਤੁਹਾਡੇ ਕੋਲ ਗਏ ਸੀਗੇ ਜੀ।
ਇਹਦੀ ਚੈੱਕ ਕਰਾਇਆ ਡਾਕਟਰ ਕੋਲ?
ਇਹ ਜੀ ਮਤਲਬ ਜਗਰਾਉਂ ਵਾਲਿਆਂ ਨੇ ਲੁਧਿਆਣੇ ਪਰਚੀ ਕੱਟਤੀ ਤੇ ਉਹਦਾ ਸਾਡੇ ਕੋਲ ਕੋਈ
ਦਿਖਾਓ, ਕੋਈ ਰਿਪੋਰਟਾਂ ਹੈਗੀਆਂ? ਦਿਖਾਓ ਫਟਾਫਟ,
ਦੇ ਉਹ ਦਿਖਾਓ ਜੇ
ਪਈ ਆ ਰਿਪੋਰਟ
ਕੋਈ ਦਿਖਾਓ, ਕੁਛ ਹੈਗਾ ਦਿਖਾਓ।
ਕਾਗਜ਼ ਪੱਤਰ ਇਹਦਾ।
ਹੈਂ, ਉਹ ਦਿਖਾਓ ਦਿਖਾਓ, ਕਿਹੜੇ ਡਾਕਟਰ ਨੂੰ ਚੈੱਕ ਕਰਾਇਆ ਸੀ?
ਪਰਚੀ ਕੱਲੀ।
ਤੇ ਇੱਥੋਂ ਦਾ ਆਪਣਾ ਜਿਹੜਾ ਜਗਰਾਉਂ ਵਾਲਾ ਰਾਏਕੋਟ ਆ ਵੀ ਦਿਖਾਓ, ਕਹਿੰਦਾ ਕਮਜ਼ੋਰ ਸੀਗਾ ਜੀ ਇਹਨਾਂ ਦਾ।
ਨਹੀਂ ਨਹੀਂ, ਕੋਈ ਇੱਧਰ ਆ, ਅੰਦਰ ਆ ਜਾਓ, ਅੰਦਰ ਆ ਜਾਓ,
ਦਿਖਾ ਦੋ, ਕੋਈ ਗੱਲ ਨੀ, ਦਿਖਾ ਦੋ, ਅੰਦਰ ਅੰਦਰ
ਅੰਦਰ ਆਈ
ਅੰਦਰ ਆ ਜਾਓ।
ਦਿਖਾ ਦੋ।
ਜਿਹੜਾ ਇਹਨੂੰ ਤੁਹਾਡੇ ਕੋਲੇ ਭੇਜਿਆ ਵੀ ਸੀ ਇੱਕ ਵਾਰੀ, ਆਹ ਬੱਚੇ ਮੇਰੇ ਬਿਮਾਰ ਹੋਣ ਤੋਂ ਪਹਿਲਾਂ ਭੇਜਿਆ ਸੀਗਾ ਇਹ।
ਅੱਛਾ,
ਆ ਨੀਚੇ ਕਰੀ ਪੁੱਤ।
ਤੁਸੀਂ ਕਿਹਾ ਸੀ ਵੀ ਮੈਂ ਇਲਾਜ ਕਰਾਉਂਗਾ ਇਹਦਾ, ਵੀ ਆ ਜਾ ਕਰੇ, ਮੁੜ ਕੇ
ਹਾਂ ਹਾਂ,
ਦੇ
ਸਾਡਾ ਬੰਦਾ ਗਿਆ ਹੀ ਨਹੀਂ।
ਕਿਉਂ ਨਹੀਂ ਗਿਆ ਪੁੱਤਰ ਫਿਰ?
ਆਈ ਆ ਆਹ ਜਿਹੜੀ ਵਸਾਵ ਜਗ੍ਹਾ ਨੇ ਆ ਨਾਲ ਜੁੜੀ ਹੋਈ ਆ।
ਆਹ ਦੇਖੋ ਜੀ, ਲੈ ਇਹ ਉਹ ਤੋਂ ਛੇ ਮਹੀਨੇ ਵੱਡਾ ਮੇਰੇ ਬੱਚੇ ਤੋਂ।
ਤੁਸੀਂ ਇੱਕ ਵਾਰੀ ਇਹ ਤਾਂ ਛੋਟਾ ਜਿਹਾ ਆਪਰੇਸ਼ਨ ਕਰਾ ਦਿੰਦੇ, ਸਵੇਰੇ ਕਰਾ ਦਿੰਦੇ, ਤੁਸੀਂ ਦੁਬਾਰਾ ਕਿਉਂ ਨਹੀਂ ਆਏ ਫਿਰ ਮੇਰੇ ਕੋਲ?
ਸੂਈ ਜਿੰਨੀ ਧਾਰ ਆਈ ਇਹ ਜੀ। ਸੂ ਗਏ ਸੀਗੇ ਜੀ ਤੁਸੀਂ ਬਾਹਰ ਕਿਤੇ ਗਏ
ਫਿਰ ਨਹੀਂ, ਫਿਰ ਤੁਸੀਂ ਦੁਬਾਰਾ ਕਿਉਂ ਨਹੀਂ ਆਏ? ਮੈਂ ਤਾਂ ਰੋਜ਼ ਮਿਲਦਾ।
ਨਹੀਂ, ਸ਼ਾਮ ਨੂੰ ਜਾਈਦਾ ਹੁੰਦਾ, ਸ਼ਾਮ ਨੂੰ।
ਤੇ ਨੜਿਨਵੇਂ ਸੌ ਇਕਤਾਲੀ ਜੀ।
ਨੰਬਰ ਬੋਲੋ ਤੁਸੀਂ ਆਪਣਾ, ਤੁਹਾਨੂੰ ਹੁਣੀ ਮੁੰਡਾ ਫੋਨ ਕਰ ਰਿਹਾ। ਇੱਕ ਮਿੰਟ ਰੁਕੋ, ਨੰਬਰ ਇੱਥੇ ਲਿਖੋ ਆਪਣਾ। ਤੁਹਾਨੂੰ ਪੰਜ ਮਿੰਟ 'ਚ ਮੇਰਾ ਮੁੰਡਾ ਫੋਨ ਕਰ ਰਿਹਾ, ਫੋਨ ਨੰਬਰ ਮੈਂ ਪਾਤਾ, ਤੁਹਾਨੂੰ ਫੋਨ ਆ ਰਿਹਾ।
ਠੀਕ ਹੈ ਜੀ।
ਅੱਛਾ ਜੀ।
ਇਹਦਾ ਇਲਾਜ ਕਰਾ ਕੇ ਮੇਰਾ ਪਿੱਛਾ ਛੱਡਣਾ।
ਬਸ ਠੀਕ ਹੈ ਜੀ।
ਇਹ ਇਹ ਵੀ ਤੁਹਾਡੇ ਬੱਚੇ ਲਈ ਦੁਆਵਾਂ ਹੀ ਨੇ।
ਨਹੀਂ ਨਹੀਂ ਜੀ, ਆ ਤਾਂ ਹੀ ਥੋੜ੍ਹੀ ਗੱਲ ਕਰੀ ਆ ਜੀ ਮੈਂ ਭਾਈ, ਆਹ
ਤੁਹਾਡਾ ਫੋਨ ਕਿੱਥੇ ਆ?
ਆ ਜੀ ਕੋਲ।
ਕੋਲੇ ਹੀ ਆ ਜੀ।
ਤੁਹਾਨੂੰ ਫੋਨ ਵੱਜ ਰਿਹਾ ਪੰਜ ਮਿੰਟ 'ਚ।
ਅੱਛਾ ਜੀ।
ਬੇਟਾ ਪੇਸ਼ੈਂਟ ਆ ਇੱਕ, ਹੁਣੀ ਕਾਲ ਕਰਕੇ ਬੱਚੇ ਦਾ ਆਪਰੇਸ਼ਨ ਕਰਾ ਦਿਓ ਸਾਰਾ, ਜਿੱਥੋਂ ਵੀ ਕਰਾਉਂਦੇ।
ਇਹ ਸੂਈ ਜਿੰਨੀ ਧਾਰ ਆਉਂਦੀ ਹੈ ਜੀ।
ਤੁਹਾਨੂੰ ਹੁਣੀ ਫੋਨ ਆ ਰਿਹਾ।
ਉਹ ਯਾਰ ਇਹ ਚੱਕਰ ਹੀ ਜਦੋਂ ਹੁਣ ਗੱਲ ਕਰਦੇ ਆਪੇ ਦੇਖਣਗੇ।
ਹਾਂ, ਤੁਹਾਨੂੰ ਫੋਨ ਆ ਰਿਹਾ ਹੁਣੀ।
ਠੀਕ ਹੈ ਜੀ।
ਦੇਖੋ ਮੇਰੀ ਗੱਲ ਸੁਣੋ, ਮੈਂ ਕੋਈ ਉਹ ਲੀਡਰ ਤਾਂ ਹੈ ਨਹੀਂ ਜਿਹੜਾ ਬਰਸਾਤੀ ਡੱਡੂਆਂ 'ਚ ਜਿਹੜੇ ਹੁੰਦੇ ਵੋਟਾਂ 'ਚ ਨਜ਼ਰ ਆਉਣ ਵਾਲੇ।
ਹਾਂਜੀ।
ਮੈਂ ਤਾਂ ਤਿੰਨ ਸੌ ਪੈਂਹਠ ਦਿਨ ਉੱਥੇ ਬੈਠਦਾ ਜਿੱਥੇ ਮੈਨੂੰ ਮਿਲਦੇ ਨੇ। ਤਿੰਨ ਸੌ ਪੈਂਹਠ ਦਿਨ, ਸੋਮਵਾਰ ਵੀ ਤੇ ਐਤਵਾਰ ਵੀ।
ਠੀਕ ਹੈ ਜੀ।
ਉੱਥੇ ਆ ਜਾਓ, ਕੋਈ ਦਿੱਕਤ ਆਉਂਦੀ ਹੈ। ਕਈ ਵਾਰ ਫੋਨ ਤੇ ਨਾ ਮੈਨੂੰ ਹਜ਼ਾਰਾਂ ਲੋਕ ਫੋਨ ਕਰਦੇ ਨੇ,
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਫੋਨ ਤੇ ਕਈ ਵਾਰੀ ਨਹੀਂ ਪਤਾ ਲੱਗ ਪਾਉਂਦਾ, ਨਹੀਂ ਗੱਲ ਹੋ ਪਾਉਂਦੀ।
ਜਿੱਦੇ ਹੁਣ ਮੈਂ ਆਇਆ ਉਹਦੇ ਨਾਲ ਲਿਆਉਂਗਾ ਇਹਨੂੰ ਜੀ।
ਹਾਂ ਹਾਂ, ਇਹਨੂੰ ਨਾਲ ਲੈ ਕੇ ਆਇਓ ਤੇ ਇਹਦਾ ਇਲਾਜ ਜਲਦ ਤੋਂ ਜਲਦ ਕਰਾ ਲਓ, ਵੱਡਾ ਹੋ ਗਿਆ ਦਿੱਕਤ ਵੱਧ ਜਾਏਗੀ।
ਬਹੁਤ ਜੀ, ਇਹ ਮਤਲਬ ਹੁਣ ਦਵਾਈਆਂ ਤੇ ਪਾ ਲਿਆ।
ਕੀ ਨਾਮ ਪੁੱਤਰ ਤੇਰਾ?
ਜੀ ਏਕਮ ਸਿੰਘ।
ਏਕਮ ਸਿੰਘ। ਹੋ ਜਾਣਾ ਠੀਕ ਹੈ ਨੇ, ਬਾ ਹੋ ਜਾਣਾ ਠੀਕ ਹੋ ਜਾਣਾ।
ਇਹ ਉਹ ਤੋਂ ਵੱਡਾ ਜੀ ਛੇ ਮਹੀਨੇ।
ਠੀਕ ਹੈ, ਤੁਸੀਂ ਮੈਨੂੰ ਮਿਲ ਲਿਓ। ਠੀਕ ਹੈ ਬਾਈ ਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ, ਧੰਨਵਾਦ, ਧਿਆਨ ਰੱਖਿਓ, ਧਿਆਨ ਰੱਖਿਓ,
ਠੀਕ ਹੈ ਜੀ।
ਸੇਵਾ ਜੀ ਪਾਣੀ।
ਧੰਨਵਾਦ। ਨਹੀਂ ਨਹੀਂ, ਬਸ ਕੋਈ ਗੱਲ ਨਹੀਂ, ਕੋਈ ਧੰਨਵਾਦ ਜੀ, ਧੰਨਵਾਦ, thank you.